ਵਿੱਚ ਜਿਹੜਾ ਫੈਸਲਾ ਆਇਆ ਜਿਹਦੇ ਵਿੱਚ
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ। ਪਾਸਟਰ ਬਰਜਿੰਦਰ ਸਿੰਘ ਮਾਮਲੇ ਦੇ ਵਿੱਚ ਮਾਣਯੋਗ ਕੋਰਟ ਵੱਲੋਂ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ ਹੈ, ਉਮਰ ਕੈਦ ਟਿਲ ਡੈਥ, ਜਦੋਂ ਤੱਕ ਤੁਹਾਡੀ ਜ਼ਿੰਦਗੀ ਹੈ। ਹੁਣ ਪਾਸਟਰ ਬਰਜਿੰਦਰ ਸਿੰਘ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਰਹਿਣਾ ਪਏਗਾ। ਮਾਣਯੋਗ ਮੋਹਾਲੀ ਦੀ ਕੋਰਟ ਵੱਲੋਂ ਇਹ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਧਾਰਾਵਾਂ ਸੀ ਤਾਂ ਉਸ ਧਾਰਾਵਾਂ ਦੇ ਤਹਿਤ ਇਹ ਵੱਡੀ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਤਮਾਮ ਕੋਰਟ ਕੰਪਲੈਕਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ ਸੀ ਤਾਂ ਕਿ ਕਿਸੇ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਾ ਹੋ ਸਕੇ। ਮੇਰੇ ਨਾਲ ਮੇਰੇ ਮੋਹਾਲੀ ਤੋਂ ਸਹਿਯੋਗੀ ਗੁਰਦੀਪ ਬੈਨੀਪਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕੀ ਅੰਦਰ ਦੀ ਇਨਫੋਰਮੇਸ਼ਨ ਹੈ ਟਿਲ ਡੈਥ 376(2) ਦੇ ਤਹਿਤ?
ਜੀ ਬਿਲਕੁਲ, ਦੇਖੋ ਅੱਜ ਮੋਹਾਲੀ ਅਦਾਲਤ ਦਾ ਜਿਹੜਾ ਵੱਡਾ ਫੈਸਲਾ ਹੈ ਪਾਸਟਰ ਬਜਿੰਦਰ ਸਿੰਘ ਦੇ ਖਿਲਾਫ, ਕਿਉਂਕਿ 7 ਸਾਲ ਪੁਰਾਣੇ ਜਿਹੜਾ 376 ਮਾਮਲੇ ਦੇ ਵਿੱਚ ਜਿਹੜਾ ਫੈਸਲਾ ਆਇਆ ਜਿਹਦੇ ਵਿੱਚ ਉਮਰ ਕੈਦ ਦੀ ਸਜ਼ਾ ਹੈ, ਟਿਲ ਡੈਥ, ਮਤਲਬ ਪੂਰੀ ਜ਼ਿੰਦਗੀ ਉਹ ਹੁਣ ਉਹਨੂੰ ਜੇਲ੍ਹ 'ਚ ਬਿਤਾਉਣੇ ਪੈਣਗੇ, ਬਿਲਕੁਲ, ਇਹ ਮਤਲਬ ਕਨਫਰਮ ਆ।
ਆਜੀਵਨ ਕਾਰਾਵਾਸ ਹੈ।
ਤੇ ਨਾਲ 1 ਲੱਖ ਰੁਪਈਆ ਜਿਹੜਾ ਜੁਰਮਾਨਾ ਕੀਤਾ ਗਿਆ। ਹਾਲਾਂਕਿ ਹਲੇ ਫਾਈਨਲ ਆਰਡਰ ਨੇ ਜਿਹੜੇ ਉਹ ਸਾਡੇ ਕੋਲ ਆਉਣੇ ਨੇ, ਜਿੰਨੀ ਅਸੀਂ ਅੰਦਰ ਇਨਫੋਰਮੇਸ਼ਨ ਜਿਹੜੀ ਸਾਰੀ ਸੁਣ ਕੇ ਆਏ ਆ ਉਹ ਜ਼ਰੂਰ ਜਿਹੜੀ ਦਰਸ਼ਕਾਂ ਲਈ ਜਾਂ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਹੁਣ ਤੱਕ ਪਾਸਟਰ ਬਜਿੰਦਰ ਸਿੰਘ ਦੇ ਖਿਲਾਫ ਵੱਡਾ ਫੈਸਲਾ ਜਿਹੜਾ ਆ ਚੁੱਕਿਆ ਹੈ।
ਦੇਖੋ, ਬਹੁਤ ਵੱਡਾ। ਹਾਲਾਂਕਿ ਜਦੋਂ ਪੀੜਤ ਲੜਕੀ ਅੰਦਰ ਆਈ ਹੈ ਤਾਂ ਉਹਨਾਂ ਦਾ ਕਹਿਣਾ ਸੀ ਕਿ ਕੋਰਟ ਤੋਂ 20 ਸਾਲ ਦੀ ਸਜ਼ਾ ਦੀ ਜਿਹੜੀ ਆ ਉਮੀਦ ਹੈ, ਪਰ ਲੱਗਦਾ ਇਹ ਬਹੁਤ ਲਾਮਿਸਾਲ ਜਿਹੜਾ ਫੈਸਲਾ ਉਹ ਸੁਣਾਇਆ ਗਿਆ ਕੋਰਟ ਵੱਲੋਂ।
ਜੀ ਬਿਲਕੁਲ, ਜਿੱਦਣ 28 ਤਰੀਕ ਨੂੰ ਉਹਨਾਂ ਨੂੰ ਜਦੋਂ ਪੇਸ਼ੀ ਦੇ ਇੱਥੇ ਬੁਲਾਇਆ ਗਿਆ ਸੀ, ਉਹ ਅੱਧੇ ਮਿੰਟ ਦੇ ਵਿੱਚ ਅੰਦਰ ਆਏ ਨੇ ਤੇ ਅੱਧੇ ਮਿੰਟ ਦੇ ਵਿੱਚ ਅਦਾਲਤ ਵੱਲੋਂ ਜਦੋਂ ਦੋਸ਼ੀ ਠਹਿਰਾ ਦਿੱਤਾ ਗਿਆ ਸੀ ਉਹਨਾਂ ਨੂੰ, ਤੇ ਉਸ ਤਰ੍ਹਾਂ ਲੱਗਦਾ ਸੀ ਕਿ ਇਹਨਾਂ ਨੂੰ ਕੋਈ ਵੱਡੀ ਸਜ਼ਾ ਹੋਊਗੀ, ਪਰ ਸ਼ਾਇਦ ਮੈਨੂੰ ਪੀੜਤਾਂ ਨੂੰ ਵੀ ਉਮੀਦ ਸੀਗੀ ਕਿ ਉਹਨਾਂ ਨੂੰ ਉਮਰ ਕੈਦ, ਉਮਰ ਕੈਦ ਕੀ ਪੂਰੀ ਜ਼ਿੰਦਗੀ ਮਤਲਬ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਬਿਤਾਉਣੀ ਪਊਗੀ, ਇਸ ਤਰ੍ਹਾਂ ਦਾ ਕੋਈ ਫੈਸਲਾ ਆਊਗਾ। ਸ਼ਾਇਦ ਪੀੜਤਾਂ ਨੂੰ ਅੱਜ ਕਿਤੇ ਨਾ ਕਿਤੇ ਉਹ ਜ਼ਰੂਰ ਰਾਹਤ ਮਹਿਸੂਸ ਕਰਦੇ ਹੋਣਗੇ ਕਿ ਉਹਨਾਂ ਨੂੰ 7 ਸਾਲ ਦੀ ਜਿਹੜੀ ਆ ਉਹ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਪਿੰਡੇ ਤੇ ਜਿਹੜੇ ਆ ਹੰਢਾਇਆ ਹੈ, ਜਿਸ ਤਰ੍ਹਾਂ ਉਹਨਾਂ ਦੇ ਪਰਿਵਾਰ ਨੇ ਇਸ 7 ਸਾਲ ਦੇ ਵਿੱਚ ਜ਼ਿੰਦਗੀ ਗੁਜ਼ਾਰੀ ਆ, ਉਹ ਕਿਤੇ ਨਾ ਕਿਤੇ ਰਾਹਤ ਮਹਿਸੂਸ ਕਰਦੇ ਹੋਣਗੇ। ਜਿਸ ਤਰ੍ਹਾਂ ਉਹ ਕਹਿੰਦੇ ਇਕੱਲੇ ਅਸੀਂ ਨਹੀਂ, ਹੋਰ ਵੀ ਕਈ ਪੀੜਤ ਸਾਹਮਣੇ ਆਉਣਗੇ। ਜਿਸ ਤਰ੍ਹਾਂ ਦਾ ਉੱਥੇ ਸ਼ੋਸ਼ਣ ਕੀਤਾ ਜਾਂਦਾ ਸੀ ਔਰਤਾਂ ਦੇ ਨਾਲ, ਕਈ ਔਰਤਾਂ ਜਿਹੜੀਆਂ ਬੋਲਦੀਆਂ ਨਹੀਂ ਸੀ, ਪੈਸੇ ਦਾ ਲਾਲਚ ਦਿੱਤਾ ਜਾਂਦਾ ਸੀ, ਸ਼ਾਇਦ ਹੁਣ ਇਸ ਧਰਮ ਗੁਰੂ ਦੇ ਨਾਲ ਦੇ ਨਾਲ ਜਿਹੜਾ ਫੈਸਲਾ ਆਇਆ, ਧਰਮ ਗੁਰੂ ਨੂੰ ਜਿਹੜੀ ਸਜ਼ਾ ਹੋਈ ਆ, ਇਸ ਧਰਮ ਗੁਰੂ ਦੇ ਖਿਲਾਫ ਬਹੁਤ ਸਾਰੇ ਪੀੜਤ ਸਾਹਮਣੇ ਆਉਣ ਵਾਲੇ ਨੇ।
ਜਿਹੜਾ ਬੈਨੀਪਾਲ ਸਾਹਿਬ, ਜਿਹੜੇ ਇਹੋ ਜਿਹੇ ਧਰਮ ਗੁਰੂ ਨੇ ਜੋ ਨਕਲੀ ਚੋਲਾ ਪਾ ਕੇ ਘੁੰਮਦੇ ਨੇ, ਜੋ ਧੀਆਂ ਭੈਣਾਂ ਦੀ ਬੇਪੱਤੀ ਕਰਦੇ ਨੇ, ਮੈਨੂੰ ਲੱਗਦਾ ਇਹ ਬਹੁਤ ਵੱਡਾ ਮੋਹਰ ਹੈ ਜਿਹੜੀ ਇਹ ਮਾਨਯੋਗ ਕੋਰਟ ਵੱਲੋਂ ਲਗਾਈ ਗਈ ਹੈ। ਬਹੁਤ ਬਹੁਤਿਆਂ ਨੂੰ ਕੰਨ ਹੋ ਗਏ ਹੋਣੇ ਆ।
ਨਹੀਂ ਸ਼ੁਕਲਾ ਜੀ, ਦੇਖੋ ਇਹ ਤਾਂ ਸਮੇਂ-ਸਮੇਂ ਤੇ ਪੈਦਾ ਹੁੰਦੇ ਰਹਿੰਦੇ ਨੇ। ਜਦੋਂ ਆਸ਼ਾ ਰਾਮ ਹੋਈ ਸੀਗੀ ਉਦੋਂ ਵੀ ਐਂ ਕਹਿੰਦੇ ਸੀ ਵੀ ਨਾ ਜੀ ਹੁਣ ਸ਼ਾਇਦ ਇਸ ਤੋਂ ਬਾਅਦ ਡੇਰੇ ਨੇ ਉਹ ਬੰਦ ਹੋ ਜਾਣਗੇ।
ਇਸ ਤਰ੍ਹਾਂ
ਫਿਰ ਰਾਮ ਰਹੀਮ ਹੋ ਗਈ, ਉਹ ਕਹਿੰਦੇ ਲੈ ਜੀ ਹੁਣ ਨਹੀਂ, ਹੁਣ ਵੀ ਮਤਲਬ ਹੁਣ ਇਸ ਤਰ੍ਹਾਂ ਦੇ ਧਰਮ ਗੁਰੂ ਜਿਹੜੇ ਨਹੀਂ ਸ਼ਾਇਦ ਪੈਦਾ ਹੋਣਗੇ। ਬਜਿੰਦਰ ਸਿੰਘ ਵਰਗੇ ਉੱਠਦੇ ਰਹਿੰਦੇ ਨੇ। ਲੋਕ ਜਿੰਨਾ ਚਿਰ ਜਾਗਰੂਕ ਨਹੀਂ ਹੋਣਗੇ ਓਨਾ ਚਿਰ ਇਸ ਤਰ੍ਹਾਂ ਦੇ ਧਰਮ ਗੁਰੂ ਉਹਨਾਂ ਦਾ ਸ਼ੋਸ਼ਣ ਕਰਦੇ ਰਹਿਣਗੇ। ਉਸੇ ਤਰ੍ਹਾਂ ਇਸ ਤਰ੍ਹਾਂ ਧਰਮ ਗੁਰੂ ਜਿਹੜੇ ਉੱਠਦੇ ਰਹਿਣਗੇ ਤੇ ਲੋਕਾਂ ਨੂੰ ਲੁੱਟਦੇ ਰਹਿਣਗੇ, ਧਰਮ ਦੇ ਨਾਂ ਦੇ ਉੱਤੇ ਗੁੰਮਰਾਹ ਕਰਦੇ ਰਹਿਣਗੇ ਤੇ ਉਹਨਾਂ ਦਾ ਸ਼ੋਸ਼ਣ ਜਿਹੜਾ ਹੁੰਦਾ ਰਹੂਗਾ, ਇਹ ਚੱਲਦਾ ਰਹੂਗਾ। ਇਕੱਲੇ ਖਤਮ ਨਹੀਂ ਹੋਇਆ ਹਲੇ। ਇਹ ਖਤਮ ਕਿਉਂ ਨਹੀਂ ਹੋਇਆ? ਜਿੰਨੇ ਇਹਨਾਂ ਨਾਲ ਪੀੜਤ ਜਿਹੜੇ ਜੁੜੇ ਨੇ, ਜੋ ਇਹਨੂੰ ਮਤਲਬ ਭਗਵਾਨ ਦਾ ਦਰਜਾ ਦਿੰਦੇ ਸੀਗੇ।
ਅਜੇ ਵੀ ਪਿਤਾ ਜੀ ਕਹਿੰਦੇ ਆ।
ਬਿਲਕੁਲ, ਭਗਵਾਨ ਦਾ ਦਰਜਾ ਮਤਲਬ ਬਹੁਤ ਵੱਡੀ ਮਤਲਬ ਗੱਲ ਹੈ ਇੱਕ ਜਿਉਂਦੇ ਇਨਸਾਨ ਨੂੰ ਜਿਹੜਾ ਭਗਵਾਨ ਦਾ ਦਰਜਾ ਦੇਣਾ। ਹਾਲਾਂਕਿ ਅਸੀਂ ਬਾਹਰ ਕੁਝ ਪੀੜਤਾਂ ਤੋਂ ਵੀ ਸੁਣਿਆ ਸੀ, ਉਹ ਕਹਿੰਦੇ ਸੀ ਲੋਕਾਂ ਲਈ ਮੰਦਿਰ ਗੁਰਦੁਆਰੇ ਬਣੇ ਨੇ, ਉੱਥੇ ਕਿਉਂ ਨਹੀਂ ਜਾਂਦੇ ਹੈਗੇ, ਕਿਉਂ ਧਰਮ ਗੁਰੂਆਂ ਦੇ ਮਗਰ ਲੱਗੇ ਨੇ, ਵੀ ਕਿਉਂ ਉੱਥੇ ਜਾ ਕੇ ਆਪਣਾ ਜਿਹੜਾ ਸ਼ੋਸ਼ਣ ਕਰਵਾਉਂਦੇ ਨੇ, ਉਹਨਾਂ ਨੂੰ ਵੀ ਜਾਗਰੂਕ ਹੋਣਾ ਪੈਣਾ। ਪਰ ਆਖਰ ਵੱਡਾ ਇਹ ਤਾਂ ਧਰਮ ਲਈ ਜਿਹੜੇ ਸਾਡੇ ਆਗੂ ਨੇ ਉਹਨਾਂ ਲਈ ਵੀ ਵੱਡਾ ਜਿਹੜਾ ਚੈਲੰਜ ਆ ਕਿ ਜਿਹੜੇ ਲੋਕਾਂ ਨੂੰ ਅਸੀਂ ਸੰਭਾਲਣਾ ਕਿਵੇਂ ਆ, ਆਪਣੇ ਜਿਹੜਾ ਧਰਮ ਪ੍ਰਤੀ ਜਾਂ ਅਸੀਂ ਉਹਨਾਂ ਨੂੰ ਕਿਸੇ ਆਸਥਾ ਪ੍ਰਤੀ ਜੋੜਨਾ ਕਿਵੇਂ ਆ, ਕਿ ਧਰਮ ਗੁਰੂਆਂ ਦੇ ਨਾਲ ਜੋੜ ਕੇ ਤਾਂ ਫਿਰ ਉਹਨਾਂ ਦਾ ਇਸੇ ਤਰ੍ਹਾਂ ਸ਼ੋਸ਼ਣ ਹੁੰਦਾ ਰਹੂਗਾ।
ਬਹੁਤ ਬਹੁਤ ਮਿਹਰਬਾਨੀ ਗੁਰਦੀਪ ਬੈਨੀਪਾਲ, ਖਾਸ ਤੌਰ ਤੇ ਮੋਹਾਲੀ ਕੋਰਟ ਦੇ ਵਿੱਚ ਸਾਡੇ ਨਾਲ ਬਣੇ ਹੋਏ ਨੇ। ਸਵੈ ਪੜਤਾਲ ਦੀ ਲੋੜ ਹੈ, ਕਹਿੰਦੇ ਆਤਮ ਮੰਥਨ ਕਰਨਾ ਚਾਹੀਦਾ ਹੈ, ਇਹ ਚੀਜ਼ਾਂ ਬੰਦ ਨਹੀਂ ਹੋ ਸਕਦੀਆਂ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਧਰਮ ਗੁਰੂਆਂ ਨੂੰ ਸਜ਼ਾ ਸੁਣਾਈ ਗਈ ਹੈ, ਪਰ ਜਿਸ ਤਰ੍ਹਾਂ ਦੀ ਸਜ਼ਾ ਮੋਹਾਲੀ ਕੋਰਟ ਦੇ ਵਿੱਚ ਹੋਈ ਹੈ, ਪਾਸਟਰ ਬਰਜਿੰਦਰ ਸਿੰਘ ਤੇ ਵੱਡਾ ਸਵਾਲੀਆ ਨਿਸ਼ਾਨ ਸੀ, ਦੋਸ਼ੀ ਕਰਾਰ ਦਿੱਤੇ ਗਏ ਸੀ, ਪਰ ਹੁਣ ਆਜੀਵਨ ਕਾਰਾਵਾਸ, ਜਦੋਂ ਤੱਕ ਉਹ ਜੀਵਤ ਨੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਰਹਿਣਗੇ। ਮੋਹਾਲੀ ਕੋਰਟ ਵੱਲੋਂ ਇਹ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਹੋਏ ਆਪਣੇ ਆਪ ਦੇ ਵਿੱਚ ਵੱਡਾ ਫੈਸਲਾ। ਕੀ ਇਸ ਫੈਸਲੇ ਦੇ ਨਾਲ ਸਮਾਜ ਦੇ ਵਿੱਚ ਤਬਦੀਲੀ ਆਊਗੀ? ਬਹੁਤ ਸਾਰੇ ਸਵਾਲ ਖੜੇ ਜ਼ਰੂਰ ਹੁੰਦੇ ਨੇ, ਪਰ ਸਭ ਤੋਂ ਵੱਡੀ ਖਬਰ ਡੇਲੀ ਪੋਸਟ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਾਸਟਰ ਬਰਜਿੰਦਰ ਸਿੰਘ ਨੂੰ ਆਜੀਵਨ ਕਾਰਾਵਾਸ, ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਦਲੇਰ ਨਾਲ। ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ। ਪਾਸਟਰ ਬਰਜਿੰਦਰ ਸਿੰਘ ਮਾਮਲੇ ਦੇ ਵਿੱਚ ਮਾਣਯੋਗ ਕੋਰਟ ਵੱਲੋਂ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ ਹੈ, ਉਮਰ ਕੈਦ ਟਿਲ ਡੈਥ, ਜਦੋਂ ਤੱਕ ਤੁਹਾਡੀ ਜ਼ਿੰਦਗੀ ਹੈ। ਹੁਣ ਪਾਸਟਰ ਬਰਜਿੰਦਰ ਸਿੰਘ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਰਹਿਣਾ ਪਏਗਾ। ਮਾਣਯੋਗ ਮੋਹਾਲੀ ਦੀ ਕੋਰਟ ਵੱਲੋਂ ਇਹ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਧਾਰਾਵਾਂ ਸੀ ਤਾਂ ਉਸ ਧਾਰਾਵਾਂ ਦੇ ਤਹਿਤ ਇਹ ਵੱਡੀ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਤਮਾਮ ਕੋਰਟ ਕੰਪਲੈਕਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ ਸੀ ਤਾਂ ਕਿ ਕਿਸੇ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਾ ਹੋ ਸਕੇ। ਮੇਰੇ ਨਾਲ ਮੇਰੇ ਮੋਹਾਲੀ ਤੋਂ ਸਹਿਯੋਗੀ ਗੁਰਦੀਪ ਬੈਨੀਪਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕੀ ਅੰਦਰ ਦੀ ਇਨਫੋਰਮੇਸ਼ਨ ਹੈ ਟਿਲ ਡੈਥ 376(2) ਦੇ ਤਹਿਤ?
ਜੀ ਬਿਲਕੁਲ, ਦੇਖੋ ਅੱਜ ਮੋਹਾਲੀ ਅਦਾਲਤ ਦਾ ਜਿਹੜਾ ਵੱਡਾ ਫੈਸਲਾ ਹੈ ਪਾਸਟਰ ਬਜਿੰਦਰ ਸਿੰਘ ਦੇ ਖਿਲਾਫ, ਕਿਉਂਕਿ 7 ਸਾਲ ਪੁਰਾਣੇ ਜਿਹੜਾ 376 ਮਾਮਲੇ ਦੇ ਵਿੱਚ ਜਿਹੜਾ ਫੈਸਲਾ ਆਇਆ, ਜਿਹਦੇ ਵਿੱਚ ਉਮਰ ਕੈਦ ਦੀ ਸਜ਼ਾ ਹੈ, ਟਿਲ ਡੈਥ, ਮਤਲਬ ਪੂਰੀ ਜ਼ਿੰਦਗੀ ਉਹ ਹੁਣ ਉਹਨੂੰ ਜੇਲ੍ਹ 'ਚ ਬਿਤਾਉਣੇ ਪੈਣਗੇ।
ਆਜੀਵਨ ਕਾਰਾਵਾਸ ਹੈ।
ਬਿਲਕੁਲ, ਇਹ ਮਤਲਬ ਕਨਫਰਮ ਆ। ਤੇ ਨਾਲ 1 ਲੱਖ ਰੁਪਈਆ ਜਿਹੜਾ ਜੁਰਮਾਨਾ ਕੀਤਾ ਗਿਆ। ਹਾਲਾਂਕਿ ਹਲੇ ਫਾਈਨਲ ਆਰਡਰ ਨੇ ਜਿਹੜੇ ਉਹ ਸਾਡੇ ਕੋਲ ਆਉਣੇ ਨੇ, ਜਿੰਨੀ ਅਸੀਂ ਅੰਦਰ ਇਨਫੋਰਮੇਸ਼ਨ ਜਿਹੜੀ ਸਾਰੀ ਸੁਣ ਕੇ ਆਏ ਆ, ਉਹ ਜ਼ਰੂਰ ਜਿਹੜੀ ਦਰਸ਼ਕਾਂ ਲਈ ਜਾਂ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਹੁਣ ਤੱਕ ਪਾਸਟਰ ਬਰਜਿੰਦਰ ਸਿੰਘ ਦੇ ਖਿਲਾਫ ਵੱਡਾ ਫੈਸਲਾ ਜਿਹੜਾ ਆ ਚੁੱਕਿਆ ਹੈ।
ਦੇਖੋ, ਬਹੁਤ ਵੱਡਾ, ਹਾਲਾਂਕਿ ਜਦੋਂ ਪੀੜਤ ਲੜਕੀ ਅੰਦਰ ਆਈ ਹੈ ਤਾਂ ਉਹਨਾਂ ਦਾ ਕਹਿਣਾ ਸੀ ਕਿ ਕੋਰਟ ਤੋਂ 20 ਸਾਲ ਦੀ ਸਜ਼ਾ ਦੀ ਜਿਹੜੀ ਆ ਉਮੀਦ ਹੈ, ਪਰ ਲੱਗਦਾ ਇਹ ਬਹੁਤ ਲਾਮਿਸਾਲ ਜਿਹੜਾ ਫੈਸਲਾ ਉਹ ਸੁਣਾਇਆ ਗਿਆ ਕੋਰਟ ਵੱਲੋਂ।
ਜੀ ਬਿਲਕੁਲ, ਜਿੱਦਣ 28 ਤਰੀਕ ਨੂੰ ਉਹਨਾਂ ਨੂੰ ਜਦੋਂ ਪੇਸ਼ੀ ਦੇ ਇੱਥੇ ਬੁਲਾਇਆ ਗਿਆ ਸੀ, ਉਹ ਅੱਧੇ ਮਿੰਟ ਦੇ ਵਿੱਚ ਅੰਦਰ ਆਏ ਨੇ ਤੇ ਅੱਧੇ ਮਿੰਟ ਦੇ ਵਿੱਚ ਅਦਾਲਤ ਵੱਲੋਂ ਜਦੋਂ ਦੋਸ਼ੀ ਠਹਿਰਾ ਦਿੱਤਾ ਗਿਆ ਸੀ ਉਹਨਾਂ ਨੂੰ, ਤੇ ਉਸ ਤਰ੍ਹਾਂ ਲੱਗਦਾ ਸੀ ਕਿ ਇਹਨਾਂ ਨੂੰ ਕੋਈ ਵੱਡੀ ਸਜ਼ਾ ਹੋਊਗੀ, ਪਰ ਸ਼ਾਇਦ ਮੈਨੂੰ ਪੀੜਤਾਂ ਨੂੰ ਵੀ ਉਮੀਦ ਸੀਗੀ ਕਿ ਉਹਨਾਂ ਨੂੰ ਉਮਰ ਕੈਦ, ਉਮਰ ਕੈਦ ਕੀ ਪੂਰੀ ਜ਼ਿੰਦਗੀ ਮਤਲਬ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਬਿਤਾਉਣੀ ਪਊਗੀ, ਇਸ ਤਰ੍ਹਾਂ ਦਾ ਕੋਈ ਫੈਸਲਾ ਆਊਗਾ। ਸ਼ਾਇਦ ਪੀੜਤਾਂ ਨੂੰ ਅੱਜ ਕਿਤੇ ਨਾ ਕਿਤੇ ਉਹ ਜ਼ਰੂਰ ਰਾਹਤ ਮਹਿਸੂਸ ਕਰਦੇ ਹੋਣਗੇ ਕਿ ਉਹਨਾਂ ਨੂੰ 7 ਸਾਲ ਦੀ ਜਿਹੜੀ ਆ ਉਹ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਪਿੰਡੇ ਤੇ ਜਿਹੜੇ ਆ ਹੰਢਾਇਆ ਏ, ਜਿਸ ਤਰ੍ਹਾਂ ਉਹਨਾਂ ਦੇ ਪਰਿਵਾਰ ਨੇ ਇਸ 7 ਸਾਲ ਦੇ ਵਿੱਚ ਜ਼ਿੰਦਗੀ ਗੁਜ਼ਾਰੀ ਆ, ਉਹ ਕਿਤੇ ਨਾ ਕਿਤੇ ਰਾਹਤ ਮਹਿਸੂਸ ਕਰਦੇ ਹੋਣਗੇ। ਜਿਸ ਤਰ੍ਹਾਂ ਉਹ ਕਹਿੰਦੇ ਇਕੱਲੇ ਅਸੀਂ ਨਹੀਂ, ਹੋਰ ਵੀ ਕਈ ਪੀੜਤ ਸਾਹਮਣੇ ਆਉਣਗੇ। ਜਿਸ ਤਰ੍ਹਾਂ ਦਾ ਉੱਥੇ ਸ਼ੋਸ਼ਣ ਕੀਤਾ ਜਾਂਦਾ ਸੀ ਔਰਤਾਂ ਦੇ ਨਾਲ, ਕਈ ਔਰਤਾਂ ਜਿਹੜੀਆਂ ਬੋਲਦੀਆਂ ਨਹੀਂ ਸੀ, ਪੈਸੇ ਦਾ ਲਾਲਚ ਦਿੱਤਾ ਜਾਂਦਾ ਸੀ। ਸ਼ਾਇਦ ਹੁਣ ਇਸ ਧਰਮ ਗੁਰੂ ਦੇ ਨਾਲ ਦੇ ਨਾਲ ਜਿਹੜਾ ਫੈਸਲਾ ਆਇਆ, ਧਰਮ ਗੁਰੂ ਨੂੰ ਜਿਹੜੀ ਸਜ਼ਾ ਹੋਈ ਆ, ਇਸ ਧਰਮ ਗੁਰੂ ਦੇ ਖਿਲਾਫ ਬਹੁਤ ਸਾਰੇ ਪੀੜਤ ਸਾਹਮਣੇ ਆਉਣ ਵਾਲੇ ਨੇ।
ਜਿਹੜਾ ਬੈਨੀਪਾਲ ਸਾਹਿਬ, ਜਿਹੜੇ ਇਹੋ ਜਿਹੇ ਧਰਮ ਗੁਰੂ ਨੇ ਜੋ ਨਕਲੀ ਚੋਲਾ ਪਾ ਕੇ ਘੁੰਮਦੇ ਨੇ, ਜੋ ਧੀਆਂ ਭੈਣਾਂ ਦੀ ਬੇਪੱਤੀ ਕਰਦੇ ਨੇ, ਮੈਨੂੰ ਲੱਗਦਾ ਇਹ ਬਹੁਤ ਵੱਡਾ ਮੋਹਰ ਹੈ ਜਿਹੜੀ ਇਹ ਮਾਣਯੋਗ ਕੋਰਟ ਵੱਲੋਂ ਲਗਾਈ ਗਈ ਹੈ। ਬਹੁਤ ਬਹੁਤਿਆਂ ਨੂੰ ਕੰਨ ਹੋ ਗਏ ਹੋਣੇ ਆ।
ਨਹੀਂ ਸ਼ੁਕਲਾ ਜੀ, ਦੇਖੋ ਇਹ ਤਾਂ ਸਮੇਂ-ਸਮੇਂ ਤੇ ਪੈਦਾ ਹੁੰਦੇ ਰਹਿੰਦੇ ਨੇ। ਜਦੋਂ ਆਸ਼ਾ ਰਾਮ ਹੋਈ ਸੀਗੀ ਉਦੋਂ ਵੀ ਐਂ ਕਹਿੰਦੇ ਸੀ ਵੀ ਨਾ ਜੀ ਹੁਣ ਸ਼ਾਇਦ ਇਸ ਤੋਂ ਬਾਅਦ ਡੇਰੇ ਨੇ ਉਹ ਬੰਦ ਹੋ ਜਾਣਗੇ।
ਇਸ ਤਰ੍ਹਾਂ
ਫਿਰ ਰਾਮ ਰਹੀਮ ਹੋ ਗਈ, ਉਹ ਕਹਿੰਦੇ ਲੈ ਜੀ ਹੁਣ ਨਹੀਂ, ਹੁਣ ਵੀ ਮਤਲਬ ਹੁਣ ਇਸ ਤਰ੍ਹਾਂ ਦੇ ਧਰਮ ਗੁਰੂ ਜਿਹੜੇ ਨਹੀਂ ਸ਼ਾਇਦ ਪੈਦਾ ਹੋਣਗੇ। ਬਜਿੰਦਰ ਸਿੰਘ ਵਰਗੇ ਉੱਠਦੇ ਰਹਿੰਦੇ ਨੇ। ਲੋਕ ਜਿੰਨਾ ਚਿਰ ਜਾਗਰੂਕ ਨਹੀਂ ਹੋਣਗੇ ਓਨਾ ਚਿਰ ਇਸ ਤਰ੍ਹਾਂ ਦੇ ਧਰਮ ਗੁਰੂ ਉਹਨਾਂ ਦਾ ਸ਼ੋਸ਼ਣ ਕਰਦੇ ਰਹਿਣਗੇ। ਉਸੇ ਤਰ੍ਹਾਂ ਇਸ ਤਰ੍ਹਾਂ ਧਰਮ ਗੁਰੂ ਜਿਹੜੇ ਉੱਠਦੇ ਰਹਿਣਗੇ ਤੇ ਲੋਕਾਂ ਨੂੰ ਲੁੱਟਦੇ ਰਹਿਣਗੇ, ਧਰਮ ਦੇ ਨਾਂ ਦੇ ਉੱਤੇ ਗੁੰਮਰਾਹ ਕਰਦੇ ਰਹਿਣਗੇ ਤੇ ਉਹਨਾਂ ਦਾ ਸ਼ੋਸ਼ਣ ਜਿਹੜਾ ਹੁੰਦਾ ਰਹੂਗਾ, ਇਹ ਚੱਲਦਾ ਰਹੂਗਾ। ਇਕੱਲੇ ਖਤਮ ਨਹੀਂ ਹੋਇਆ ਹਲੇ। ਇਹ ਖਤਮ ਕਿਉਂ ਨਹੀਂ ਹੋਇਆ? ਜਿੰਨੇ ਇਹਨਾਂ ਨਾਲ ਪੀੜਤ ਜਿਹੜੇ ਜੁੜੇ ਨੇ, ਜੋ ਇਹਨੂੰ ਮਤਲਬ ਭਗਵਾਨ ਦਾ ਦਰਜਾ ਦਿੰਦੇ ਸੀਗੇ।
ਅਜੇ ਵੀ ਪਿਤਾ ਜੀ ਕਹਿੰਦੇ ਆ।
ਬਿਲਕੁਲ ਭਗਵਾਨ ਦਾ ਦਰਜਾ ਮਤਲਬ ਬਹੁਤ ਵੱਡੀ ਮਤਲਬ ਗੱਲ ਹੈ ਇੱਕ ਜਿਉਂਦੇ ਇਨਸਾਨ ਨੂੰ ਜਿਹੜਾ ਭਗਵਾਨ ਦਾ ਦਰਜਾ ਦੇਣਾ। ਹਾਲਾਂਕਿ ਅਸੀਂ ਬਾਹਰ ਕੁਝ ਪੀੜਤਾਂ ਤੋਂ ਵੀ ਸੁਣਿਆ ਸੀ, ਉਹ ਕਹਿੰਦੇ ਸੀ ਲੋਕਾਂ ਲਈ ਮੰਦਿਰ ਗੁਰਦੁਆਰੇ ਬਣੇ ਨੇ, ਉੱਥੇ ਕਿਉਂ ਨਹੀਂ ਜਾਂਦੇ ਹੈਗੇ, ਕਿਉਂ ਧਰਮ ਗੁਰੂਆਂ ਦੇ ਮਗਰ ਲੱਗੇ ਨੇ, ਵੀ ਕਿਉਂ ਉੱਥੇ ਜਾ ਕੇ ਆਪਣਾ ਜਿਹੜਾ ਸ਼ੋਸ਼ਣ ਕਰਵਾਉਂਦੇ ਨੇ, ਉਹਨਾਂ ਨੂੰ ਵੀ ਜਾਗਰੂਕ ਹੋਣਾ ਪੈਣਾ। ਪਰ ਆਖਰ ਵੱਡਾ ਇਹ ਤਾਂ ਧਰਮ ਲਈ ਜਿਹੜੇ ਸਾਡੇ ਆਗੂ ਨੇ ਉਹਨਾਂ ਲਈ ਵੀ ਵੱਡਾ ਜਿਹੜਾ ਚੈਲੰਜ ਆ ਕਿ ਜਿਹੜੇ ਲੋਕਾਂ ਨੂੰ ਅਸੀਂ ਸੰਭਾਲਣਾ ਕਿਵੇਂ ਆ, ਆਪਣੇ ਜਿਹੜਾ ਧਰਮ ਪ੍ਰਤੀ ਜਾਂ ਅਸੀਂ ਉਹਨਾਂ ਨੂੰ ਕਿਸੇ ਆਸਥਾ ਪ੍ਰਤੀ ਜੋੜਨਾ ਕਿਵੇਂ ਆ, ਕਿ ਧਰਮ ਗੁਰੂਆਂ ਦੇ ਨਾਲ ਜੋੜ ਕੇ ਤਾਂ ਫਿਰ ਉਹਨਾਂ ਦਾ ਇਸੇ ਤਰ੍ਹਾਂ ਸ਼ੋਸ਼ਣ ਹੁੰਦਾ ਰਹੂਗਾ।
ਬਹੁਤ ਬਹੁਤ ਮਿਹਰਬਾਨੀ ਗੁਰਦੀਪ ਬੈਨੀਪਾਲ, ਖਾਸ ਤੌਰ ਤੇ ਮੋਹਾਲੀ ਕੋਰਟ ਦੇ ਵਿੱਚ ਸਾਡੇ ਨਾਲ ਬਣੇ ਹੋਏ ਨੇ। ਸਵੈ ਪੜਤਾਲ ਦੀ ਲੋੜ ਹੈ, ਕਹਿੰਦੇ ਆਤਮ ਮੰਥਨ ਕਰਨਾ ਚਾਹੀਦਾ ਹੈ, ਇਹ ਚੀਜ਼ਾਂ ਬੰਦ ਨਹੀਂ ਹੋ ਸਕਦੀਆਂ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਧਰਮ ਗੁਰੂਆਂ ਨੂੰ ਸਜ਼ਾ ਸੁਣਾਈ ਗਈ ਹੈ, ਪਰ ਜਿਸ ਤਰ੍ਹਾਂ ਦੀ ਸਜ਼ਾ ਮੋਹਾਲੀ ਕੋਰਟ ਦੇ ਵਿੱਚ ਹੋਈ ਹੈ, ਪਾਸਟਰ ਬਰਜਿੰਦਰ ਸਿੰਘ ਤੇ ਵੱਡਾ ਸਵਾਲੀਆ ਨਿਸ਼ਾਨ ਸੀ, ਦੋਸ਼ੀ ਕਰਾਰ ਦਿੱਤੇ ਗਏ ਸੀ, ਪਰ ਹੁਣ ਆਜੀਵਨ ਕਾਰਾਵਾਸ, ਜਦੋਂ ਤੱਕ ਉਹ ਜੀਵਤ ਨੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਰਹਿਣਗੇ। ਮੋਹਾਲੀ ਕੋਰਟ ਵੱਲੋਂ ਇਹ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਹੋਏ ਆਪਣੇ ਆਪ ਦੇ ਵਿੱਚ ਵੱਡਾ ਫੈਸਲਾ। ਕੀ ਇਸ ਫੈਸਲੇ ਦੇ ਨਾਲ ਸਮਾਜ ਦੇ ਵਿੱਚ ਤਬਦੀਲੀ ਆਊਗੀ? ਬਹੁਤ ਸਾਰੇ ਸਵਾਲ ਖੜੇ ਜ਼ਰੂਰ ਹੁੰਦੇ ਨੇ, ਪਰ ਸਭ ਤੋਂ ਵੱਡੀ ਖਬਰ ਡੇਲੀ ਪੋਸਟ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਾਸਟਰ ਬਰਜਿੰਦਰ ਸਿੰਘ ਨੂੰ ਆਜੀਵਨ ਕਾਰਾਵਾਸ, ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ। ਪਾਸਟਰ ਬਰਜਿੰਦਰ ਸਿੰਘ ਮਾਮਲੇ ਦੇ ਵਿੱਚ ਮਾਣਯੋਗ ਕੋਰਟ ਵੱਲੋਂ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ ਹੈ, ਉਮਰ ਕੈਦ ਟਿਲ ਡੈਥ, ਜਦੋਂ ਤੱਕ ਤੁਹਾਡੀ ਜ਼ਿੰਦਗੀ ਹੈ। ਹੁਣ ਪਾਸਟਰ ਬਰਜਿੰਦਰ ਸਿੰਘ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਰਹਿਣਾ ਪਏਗਾ। ਮਾਣਯੋਗ ਮੋਹਾਲੀ ਦੀ ਕੋਰਟ ਵੱਲੋਂ ਇਹ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਧਾਰਾਵਾਂ ਸੀ ਤਾਂ ਉਸ ਧਾਰਾਵਾਂ ਦੇ ਤਹਿਤ ਇਹ ਵੱਡੀ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਤਮਾਮ ਕੋਰਟ ਕੰਪਲੈਕਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ ਸੀ ਤਾਂ ਕਿ ਕਿਸੇ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਾ ਹੋ ਸਕੇ। ਮੇਰੇ ਨਾਲ ਮੇਰੇ ਮੋਹਾਲੀ ਤੋਂ ਸਹਿਯੋਗੀ ਗੁਰਦੀਪ ਬੈਨੀਪਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕੀ ਅੰਦਰ ਦੀ ਇਨਫੋਰਮੇਸ਼ਨ ਹੈ ਟਿਲ ਡੈਥ 376(2) ਦੇ ਤਹਿਤ?
ਜੀ ਬਿਲਕੁਲ, ਦੇਖੋ ਅੱਜ ਮੋਹਾਲੀ ਅਦਾਲਤ ਦਾ ਜਿਹੜਾ ਵੱਡਾ ਫੈਸਲਾ ਹੈ ਪਾਸਟਰ ਬਜਿੰਦਰ ਸਿੰਘ ਦੇ ਖਿਲਾਫ, ਕਿਉਂਕਿ 7 ਸਾਲ ਪੁਰਾਣੇ ਜਿਹੜਾ 376 ਮਾਮਲੇ ਦੇ ਵਿੱਚ ਜਿਹੜਾ ਫੈਸਲਾ ਆਇਆ, ਜਿਹਦੇ ਵਿੱਚ ਉਮਰ ਕੈਦ ਦੀ ਸਜ਼ਾ ਹੈ, ਟਿਲ ਡੈਥ, ਮਤਲਬ ਪੂਰੀ ਜ਼ਿੰਦਗੀ ਉਹ ਹੁਣ ਉਹਨੂੰ ਜੇਲ੍ਹ 'ਚ ਬਿਤਾਉਣੇ ਪੈਣਗੇ।
ਆਜੀਵਨ ਕਾਰਾਵਾਸ ਹੈ।
ਬਿਲਕੁਲ, ਇਹ ਮਤਲਬ ਕਨਫਰਮ ਆ। ਤੇ ਨਾਲ 1 ਲੱਖ ਰੁਪਈਆ ਜਿਹੜਾ ਜੁਰਮਾਨਾ ਕੀਤਾ ਗਿਆ। ਹਾਲਾਂਕਿ ਹਲੇ ਫਾਈਨਲ ਆਰਡਰ ਨੇ ਜਿਹੜੇ ਉਹ ਸਾਡੇ ਕੋਲ ਆਉਣੇ ਨੇ। ਜਿੰਨੀ ਅਸੀਂ ਅੰਦਰ ਇਨਫੋਰਮੇਸ਼ਨ ਜਿਹੜੀ ਸਾਰੀ ਸੁਣ ਕੇ ਆਏ ਆ, ਉਹ ਜ਼ਰੂਰ ਜਿਹੜੀ ਦਰਸ਼ਕਾਂ ਲਈ ਜਾਂ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਹੁਣ ਤੱਕ ਪਾਸਟਰ ਬਜਿੰਦਰ ਸਿੰਘ ਦੇ ਖਿਲਾਫ ਵੱਡਾ ਫੈਸਲਾ ਜਿਹੜਾ ਆ ਚੁੱਕਿਆ ਹੈ।
ਦੇਖੋ, ਬਹੁਤ ਵੱਡਾ, ਹਾਲਾਂਕਿ ਜਦੋਂ ਪੀੜਤ ਲੜਕੀ ਅੰਦਰ ਆਈ ਹੈ ਤਾਂ ਉਹਨਾਂ ਦਾ ਕਹਿਣਾ ਸੀ ਕਿ ਕੋਰਟ ਤੋਂ 20 ਸਾਲ ਦੀ ਸਜ਼ਾ ਦੀ ਜਿਹੜੀ ਆ ਉਮੀਦ ਹੈ, ਪਰ ਲੱਗਦਾ ਇਹ ਬਹੁਤ ਲਾਮਿਸਾਲ ਜਿਹੜਾ ਫੈਸਲਾ ਉਹ ਸੁਣਾਇਆ ਗਿਆ ਕੋਰਟ ਵੱਲੋਂ।
ਜੀ ਬਿਲਕੁਲ, ਜਿੱਦਣ 28 ਤਰੀਕ ਨੂੰ ਉਹਨਾਂ ਨੂੰ ਜਦੋਂ ਪੇਸ਼ੀ ਦੇ ਇੱਥੇ ਬੁਲਾਇਆ ਗਿਆ ਸੀ, ਉਹ ਅੱਧੇ ਮਿੰਟ ਦੇ ਵਿੱਚ ਅੰਦਰ ਆਏ ਨੇ ਤੇ ਅੱਧੇ ਮਿੰਟ ਦੇ ਵਿੱਚ ਅਦਾਲਤ ਵੱਲੋਂ ਜਦੋਂ ਦੋਸ਼ੀ ਠਹਿਰਾ ਦਿੱਤਾ ਗਿਆ ਸੀ ਉਹਨਾਂ ਨੂੰ, ਤੇ ਉਸ ਤਰ੍ਹਾਂ ਲੱਗਦਾ ਸੀ ਕਿ ਇਹਨਾਂ ਨੂੰ ਕੋਈ ਵੱਡੀ ਸਜ਼ਾ ਹੋਊਗੀ, ਪਰ ਸ਼ਾਇਦ ਮਿੱਲਾ ਪੀੜਤਾਂ ਨੂੰ ਵੀ ਉਮੀਦ ਸੀਗੀ ਕਿ ਉਹਨਾਂ ਨੂੰ ਉਮਰ ਕੈਦ ਕੀ ਪੂਰੀ ਜ਼ਿੰਦਗੀ ਮਤਲਬ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਬਿਤਾਉਣੀ ਪਊਗੀ, ਇਸ ਤਰ੍ਹਾਂ ਦਾ ਕੋਈ ਫੈਸਲਾ ਆਊਗਾ। ਸ਼ਾਇਦ ਪੀੜਤਾਂ ਨੂੰ ਅੱਜ ਕਿਤੇ ਨਾ ਕਿਤੇ ਉਹ ਜ਼ਰੂਰ ਰਾਹਤ ਮਹਿਸੂਸ ਕਰਦੇ ਹੋਣਗੇ ਕਿ ਉਹਨਾਂ ਨੂੰ 7 ਸਾਲ ਦੀ ਜਿਹੜੀ ਆ ਉਹ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਪਿੰਡੇ ਤੇ ਜਿਹੜੇ ਆ ਹੰਢਾਇਆ ਹੈ, ਜਿਸ ਤਰ੍ਹਾਂ ਉਹਨਾਂ ਦੇ ਪਰਿਵਾਰ ਨੇ ਇਸ 7 ਸਾਲ ਦੇ ਵਿੱਚ ਜ਼ਿੰਦਗੀ ਗੁਜ਼ਾਰੀ ਆ, ਉਹ ਕਿਤੇ ਨਾ ਕਿਤੇ ਰਾਹਤ ਮਹਿਸੂਸ ਕਰਦੇ ਹੋਣਗੇ। ਜਿਸ ਤਰ੍ਹਾਂ ਉਹ ਕਹਿੰਦੇ ਇਕੱਲੇ ਅਸੀਂ ਨਹੀਂ, ਹੋਰ ਵੀ ਕਈ ਪੀੜਤ ਸਾਹਮਣੇ ਆਉਣਗੇ। ਜਿਸ ਤਰ੍ਹਾਂ ਦਾ ਉੱਥੇ ਸ਼ੋਸ਼ਣ ਕੀਤਾ ਜਾਂਦਾ ਸੀ ਔਰਤਾਂ ਦੇ ਨਾਲ, ਕਈ ਔਰਤਾਂ ਜਿਹੜੀਆਂ ਬੋਲਦੀਆਂ ਨਹੀਂ ਸੀ, ਪੈਸੇ ਦਾ ਲਾਲਚ ਦਿੱਤਾ ਜਾਂਦਾ ਸੀ, ਸ਼ਾਇਦ ਹੁਣ ਇਸ ਧਰਮ ਗੁਰੂ ਦੇ ਨਾਲ ਦੇ ਨਾਲ ਜਿਹੜਾ ਫੈਸਲਾ ਆਇਆ, ਧਰਮ ਗੁਰੂ ਨੂੰ ਜਿਹੜੀ ਸਜ਼ਾ ਹੋਈ ਆ, ਇਸ ਧਰਮ ਗੁਰੂ ਦੇ ਖਿਲਾਫ ਬਹੁਤ ਸਾਰੇ ਪੀੜਤ ਸਾਹਮਣੇ ਆਉਣ ਵਾਲੇ ਨੇ।
ਜਿਹੜਾ ਬੈਨੀਪਾਲ ਸਾਹਿਬ, ਜਿਹੜੇ ਇਹੋ ਜਿਹੇ ਧਰਮ ਗੁਰੂ ਨੇ ਜੋ ਨਕਲੀ ਚੋਲਾ ਪਾ ਕੇ ਘੁੰਮਦੇ ਨੇ, ਜੋ ਧੀਆਂ ਭੈਣਾਂ ਦੀ ਬੇਪੱਤੀ ਕਰਦੇ ਨੇ, ਮੈਨੂੰ ਲੱਗਦਾ ਇਹ ਬਹੁਤ ਵੱਡਾ ਮੋਹਰ ਹੈ ਜਿਹੜੀ ਇਹ ਮਾਨਯੋਗ ਕੋਰਟ ਵੱਲੋਂ ਲਗਾਈ ਗਈ ਹੈ। ਬਹੁਤ ਬਹੁਤਿਆਂ ਨੂੰ ਕੰਨ ਹੋ ਗਏ ਹੋਣੇ ਆ।
ਨਹੀਂ ਸ਼ੁਕਲਾ ਜੀ, ਦੇਖੋ ਇਹ ਤਾਂ ਸਮੇਂ-ਸਮੇਂ ਤੇ ਪੈਦਾ ਹੁੰਦੇ ਰਹਿੰਦੇ ਨੇ। ਜਦੋਂ ਆਸ਼ਾ ਰਾਮ ਦੀ ਹੋਈ ਸੀਗੀ, ਉਦੋਂ ਵੀ ਐਂ ਕਹਿੰਦੇ ਸੀ ਵੀ ਲਾਇਆ ਜੀ ਹੁਣ ਸ਼ਾਇਦ ਇਸ ਤੋਂ ਬਾਅਦ ਡੇਰੇ ਨੇ ਉਹ ਬੰਦ ਹੋ ਜਾਣਗੇ।
ਇਸ ਤਰ੍ਹਾਂ।
ਫਿਰ ਰਾਮ ਰਹੀਮ ਹੋ ਗਈ, ਉਹ ਕਹਿੰਦੇ ਲਾਇਆ ਜੀ ਹੁਣ ਨਹੀਂ, ਹੁਣ ਵੀ ਮਤਲਬ ਹੁਣ ਇਸ ਤਰ੍ਹਾਂ ਦੇ ਧਰਮ ਗੁਰੂ ਜਿਹੜੇ ਨਹੀਂ ਸ਼ਾਇਦ ਪੈਦਾ ਹੋਣਗੇ। ਬਜਿੰਦਰ ਸਿੰਘ ਵਰਗੇ ਉੱਠਦੇ ਰਹਿੰਦੇ ਨੇ। ਲੋਕ ਜਿੰਨਾ ਚਿਰ ਜਾਗਰੂਕ ਨਹੀਂ ਹੋਣਗੇ, ਓਨਾ ਚਿਰ ਇਸ ਤਰ੍ਹਾਂ ਦੇ ਧਰਮ ਗੁਰੂ ਉਹਨਾਂ ਦਾ ਸ਼ੋਸ਼ਣ ਕਰਦੇ ਰਹਿਣਗੇ। ਉਸੇ ਤਰ੍ਹਾਂ ਇਸ ਤਰ੍ਹਾਂ ਧਰਮ ਗੁਰੂ ਜਿਹੜੇ ਉੱਠਦੇ ਰਹਿਣਗੇ ਤੇ ਲੋਕਾਂ ਨੂੰ ਲੁੱਟਦੇ ਰਹਿਣਗੇ, ਧਰਮ ਦੇ ਨਾਂ ਦੇ ਉੱਤੇ ਗੁੰਮਰਾਹ ਕਰਦੇ ਰਹਿਣਗੇ ਤੇ ਉਹਨਾਂ ਦਾ ਸ਼ੋਸ਼ਣ ਜਿਹੜਾ ਹੁੰਦਾ ਰਹੂਗਾ, ਇਹ ਚੱਲਦਾ ਰਹੂਗਾ। ਇਕੱਲੇ ਖਤਮ ਨਹੀਂ ਹੋਇਆ ਹਲੇ। ਇਹ ਖਤਮ ਕਿਉਂ ਨਹੀਂ ਹੋਇਆ? ਜਿੰਨੇ ਇਹਨਾਂ ਨਾਲ ਪੀੜਤ ਜਿਹੜੇ ਜੁੜੇ ਨੇ, ਜੋ ਇਹਨੂੰ ਮਤਲਬ ਭਗਵਾਨ ਦਾ ਦਰਜਾ ਦਿੰਦੇ ਸੀਗੇ।
ਅਜੇ ਵੀ ਪਿਤਾ ਜੀ ਕਹਿੰਦੇ ਆ।
ਬਿਲਕੁਲ, ਭਗਵਾਨ ਦਾ ਦਰਜਾ ਮਤਲਬ ਬਹੁਤ ਵੱਡੀ ਮਤਲਬ ਗੱਲ ਹੈ। ਇੱਕ ਜਿਉਂਦੇ ਇਨਸਾਨ ਨੂੰ ਜਿਹੜਾ ਭਗਵਾਨ ਦਾ ਦਰਜਾ ਦੇਣਾ। ਹਾਲਾਂਕਿ ਅਸੀਂ ਬਾਹਰ ਕੁਝ ਪੀੜਤਾਂ ਤੋਂ ਵੀ ਸੁਣਿਆ ਸੀ, ਉਹ ਕਹਿੰਦੇ ਸੀ ਲੋਕਾਂ ਲਈ ਮੰਦਿਰ ਗੁਰਦੁਆਰੇ ਬਣੇ ਨੇ, ਉੱਥੇ ਕਿਉਂ ਨਹੀਂ ਜਾਂਦੇ ਹੈਗੇ, ਕਿਉਂ ਧਰਮ ਗੁਰੂਆਂ ਦੇ ਮਗਰ ਲੱਗੇ ਨੇ, ਵੀ ਕਿਉਂ ਉੱਥੇ ਜਾ ਕੇ ਆਪਣਾ ਜਿਹੜਾ ਸ਼ੋਸ਼ਣ ਕਰਵਾਉਂਦੇ ਨੇ, ਉਹਨਾਂ ਨੂੰ ਵੀ ਜਾਗਰੂਕ ਹੋਣਾ ਪੈਣਾ। ਪਰ ਆਖਰ ਵੱਡਾ ਇਹ ਤਾਂ ਧਰਮ ਲਈ ਜਿਹੜੇ ਸਾਡੇ ਆਗੂ ਨੇ ਉਹਨਾਂ ਲਈ ਵੀ ਵੱਡਾ ਜਿਹੜਾ ਚੈਲੰਜ ਆ ਕਿ ਜਿਹੜੇ ਲੋਕਾਂ ਨੂੰ ਅਸੀਂ ਸੰਭਾਲਣਾ ਕਿਵੇਂ ਆ, ਆਪਣੇ ਜਿਹੜਾ ਧਰਮ ਪ੍ਰਤੀ ਜਾਂ ਅਸੀਂ ਉਹਨਾਂ ਨੂੰ ਕਿਸੇ ਆਸਥਾ ਪ੍ਰਤੀ ਜੋੜਨਾ ਕਿਵੇਂ ਆ, ਕਿ ਧਰਮ ਗੁਰੂਆਂ ਦੇ ਨਾਲ ਜੋੜ ਕੇ ਤਾਂ ਫਿਰ ਉਹਨਾਂ ਦਾ ਇਸੇ ਤਰ੍ਹਾਂ ਸ਼ੋਸ਼ਣ ਹੁੰਦਾ ਰਹੂਗਾ।
ਬਹੁਤ ਬਹੁਤ ਮਿਹਰਬਾਨੀ ਗੁਰਦੀਪ ਬੈਨੀਪਾਲ, ਖਾਸ ਤੌਰ ਤੇ ਮੋਹਾਲੀ ਕੋਰਟ ਦੇ ਵਿੱਚ ਸਾਡੇ ਨਾਲ ਬਣੇ ਹੋਏ ਨੇ। ਸਵੈ ਪੜਤਾਲ ਦੀ ਲੋੜ ਆ, ਕਹਿੰਦੇ ਆਤਮ ਮੰਥਨ ਕਰਨਾ ਚਾਹੀਦਾ ਹੈ, ਇਹ ਚੀਜ਼ਾਂ ਬੰਦ ਨਹੀਂ ਹੋ ਸਕਦੀਆਂ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਧਰਮ ਗੁਰੂਆਂ ਨੂੰ ਸਜ਼ਾ ਸੁਣਾਈ ਗਈ ਹੈ, ਪਰ ਜਿਸ ਤਰ੍ਹਾਂ ਦੀ ਸਜ਼ਾ ਮੋਹਾਲੀ ਕੋਰਟ ਦੇ ਵਿੱਚ ਹੋਈ ਹੈ, ਪਾਸਟਰ ਬਰਜਿੰਦਰ ਸਿੰਘ ਤੇ ਵੱਡਾ ਸਵਾਲੀਆ ਨਿਸ਼ਾਨ ਸੀ, ਦੋਸ਼ੀ ਕਰਾਰ ਦਿੱਤੇ ਗਏ ਸੀ, ਪਰ ਹੁਣ ਆਜੀਵਨ ਕਾਰਾਵਾਸ, ਜਦੋਂ ਤੱਕ ਉਹ ਜੀਵਤ ਨੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਰਹਿਣਗੇ। ਮੋਹਾਲੀ ਕੋਰਟ ਵੱਲੋਂ ਇਹ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਹੋਏ ਆਪਣੇ ਆਪ ਦੇ ਵਿੱਚ ਵੱਡਾ ਫੈਸਲਾ। ਕੀ ਇਸ ਫੈਸਲੇ ਦੇ ਨਾਲ ਸਮਾਜ ਦੇ ਵਿੱਚ ਤਬਦੀਲੀ ਆਊਗੀ? ਬਹੁਤ ਸਾਰੇ ਸਵਾਲ ਖੜੇ ਜ਼ਰੂਰ ਹੁੰਦੇ ਨੇ, ਪਰ ਸਭ ਤੋਂ ਵੱਡੀ ਖਬਰ ਡੇਲੀ ਪੋਸਟ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਾਸਟਰ ਬਰਜਿੰਦਰ ਸਿੰਘ ਨੂੰ ਆਜੀਵਨ ਕਾਰਾਵਾਸ, ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਦਲੇਰ ਨਾਲ ਗਗਨ ਸ਼ੁਕਲਾ, Daily Post Punjabi. ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ। ਪਾਸਟਰ ਬਰਜਿੰਦਰ ਸਿੰਘ ਮਾਮਲੇ ਦੇ ਵਿੱਚ ਮਾਣਯੋਗ ਕੋਰਟ ਵੱਲੋਂ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ ਹੈ, ਉਮਰ ਕੈਦ ਟਿਲ ਡੈਥ, ਜਦੋਂ ਤੱਕ ਤੁਹਾਡੀ ਜ਼ਿੰਦਗੀ ਹੈ। ਹੁਣ ਪਾਸਟਰ ਬਰਜਿੰਦਰ ਸਿੰਘ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਰਹਿਣਾ ਪਏਗਾ। ਮਾਣਯੋਗ ਮੋਹਾਲੀ ਦੀ ਕੋਰਟ ਵੱਲੋਂ ਇਹ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਧਾਰਾਵਾਂ ਸੀ ਤਾਂ ਉਸ ਧਾਰਾਵਾਂ ਦੇ ਤਹਿਤ ਇਹ ਵੱਡੀ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਤਮਾਮ ਕੋਰਟ ਕੰਪਲੈਕਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ ਸੀ ਤਾਂ ਕਿ ਕਿਸੇ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਾ ਹੋ ਸਕੇ। ਮੇਰੇ ਨਾਲ ਮੇਰੇ ਮੋਹਾਲੀ ਤੋਂ ਸਹਿਯੋਗੀ ਗੁਰਦੀਪ ਬੈਨੀਪਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕੀ ਅੰਦਰ ਦੀ ਇਨਫੋਰਮੇਸ਼ਨ ਹੈ ਟਿਲ ਡੈਥ 376(2) ਦੇ ਤਹਿਤ?
ਜੀ ਬਿਲਕੁਲ, ਦੇਖੋ ਅੱਜ ਮੋਹਾਲੀ ਅਦਾਲਤ ਦਾ ਜਿਹੜਾ ਵੱਡਾ ਫੈਸਲਾ ਹੈ ਪਾਸਟਰ ਬਜਿੰਦਰ ਸਿੰਘ ਦੇ ਖਿਲਾਫ, ਕਿਉਂਕਿ 7 ਸਾਲ ਪੁਰਾਣੇ ਜਿਹੜਾ 376 ਮਾਮਲੇ ਦੇ ਵਿੱਚ ਜਿਹੜਾ ਫੈਸਲਾ ਆਇਆ, ਜਿਹਦੇ ਵਿੱਚ ਉਮਰ ਕੈਦ ਦੀ ਸਜ਼ਾ ਹੈ, ਟਿਲ ਡੈਥ, ਮਤਲਬ ਪੂਰੀ ਜ਼ਿੰਦਗੀ ਉਹ ਹੁਣ ਉਹਨੂੰ ਜੇਲ੍ਹ 'ਚ ਬਿਤਾਉਣੇ ਪੈਣਗੇ।
ਆਜੀਵਨ ਕਾਰਾਵਾਸ ਹੈ।
ਬਿਲਕੁਲ, ਇਹ ਮਤਲਬ ਕਨਫਰਮ ਆ, ਤੇ ਨਾਲ 1 ਲੱਖ ਰੁਪਈਆ ਜਿਹੜਾ ਜੁਰਮਾਨਾ ਕੀਤਾ ਗਿਆ। ਹਾਲਾਂਕਿ ਹਲੇ ਫਾਈਨਲ ਆਰਡਰ ਨੇ ਜਿਹੜੇ ਉਹ ਸਾਡੇ ਕੋਲ ਆਉਣੇ ਨੇ, ਜਿੰਨੀ ਅਸੀਂ ਅੰਦਰ ਇਨਫੋਰਮੇਸ਼ਨ ਜਿਹੜੀ ਸਾਰੀ ਸੁਣ ਕੇ ਆਏ ਆ, ਉਹ ਜ਼ਰੂਰ ਜਿਹੜੀ ਦਰਸ਼ਕਾਂ ਲਈ ਜਾਂ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਹੁਣ ਤੱਕ ਪਾਸਟਰ ਬਜਿੰਦਰ ਸਿੰਘ ਦੇ ਖਿਲਾਫ ਵੱਡਾ ਫੈਸਲਾ ਜਿਹੜਾ ਆ ਚੁੱਕਿਆ ਹੈ।
ਦੇਖੋ, ਬਹੁਤ ਵੱਡਾ। ਹਾਲਾਂਕਿ ਜਦੋਂ ਪੀੜਤ ਲੜਕੀ ਅੰਦਰ ਆਈ ਹੈ ਤਾਂ ਉਹਨਾਂ ਦਾ ਕਹਿਣਾ ਸੀ ਕਿ ਕੋਰਟ ਤੋਂ 20 ਸਾਲ ਦੀ ਸਜ਼ਾ ਦੀ ਜਿਹੜੀ ਆ ਉਮੀਦ ਹੈ, ਪਰ ਲੱਗਦਾ ਹੈ ਬਹੁਤ ਲਾਮਿਸਾਲ ਜਿਹੜਾ ਫੈਸਲਾ ਉਹ ਸੁਣਾਇਆ ਗਿਆ ਕੋਰਟ ਵੱਲੋਂ।
ਜੀ ਬਿਲਕੁਲ, ਜਿੱਦਣ 28 ਤਰੀਕ ਨੂੰ ਉਹਨਾਂ ਨੂੰ ਜਦੋਂ ਪੇਸ਼ੀ ਦੇ ਇੱਥੇ ਬੁਲਾਇਆ ਗਿਆ ਸੀ, ਉਹ ਅੱਧੇ ਮਿੰਟ ਦੇ ਵਿੱਚ ਅੰਦਰ ਆਏ ਨੇ ਤੇ ਅੱਧੇ ਮਿੰਟ ਦੇ ਵਿੱਚ ਅਦਾਲਤ ਵੱਲੋਂ ਜਦੋਂ ਦੋਸ਼ੀ ਠਹਿਰਾ ਦਿੱਤਾ ਗਿਆ ਸੀ ਉਹਨਾਂ ਨੂੰ, ਤੇ ਉਸ ਤਰ੍ਹਾਂ ਲੱਗਦਾ ਸੀ ਕਿ ਇਹਨਾਂ ਨੂੰ ਕੋਈ ਵੱਡੀ ਸਜ਼ਾ ਹੋਊਗੀ, ਪਰ ਸ਼ਾਇਦ ਮੇਲਾ ਪੀੜਤਾਂ ਨੂੰ ਵੀ ਉਮੀਦ ਸੀਗੀ ਕਿ ਉਹਨਾਂ ਨੂੰ ਉਮਰ ਕੈਦ, ਉਮਰ ਕੈਦ ਕੀ ਪੂਰੀ ਜ਼ਿੰਦਗੀ ਮਤਲਬ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਬਿਤਾਉਣੀ ਪਊਗੀ, ਇਸ ਤਰ੍ਹਾਂ ਦਾ ਕੋਈ ਫੈਸਲਾ ਆਊਗਾ। ਸ਼ਾਇਦ ਪੀੜਤਾਂ ਨੂੰ ਅੱਜ ਕਿਤੇ ਨਾ ਕਿਤੇ ਉਹ ਜ਼ਰੂਰ ਰਾਹਤ ਮਹਿਸੂਸ ਕਰਦੇ ਹੋਣਗੇ ਕਿ ਉਹਨਾਂ ਨੂੰ 7 ਸਾਲ ਦੀ ਜਿਹੜੀ ਆ ਉਹ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਪਿੰਡੇ ਤੇ ਜਿਹੜੇ ਆ ਹੰਢਾਇਆ ਹੈ, ਜਿਸ ਤਰ੍ਹਾਂ ਉਹਨਾਂ ਦੇ ਪਰਿਵਾਰ ਨੇ ਇਸ 7 ਸਾਲ ਦੇ ਵਿੱਚ ਜ਼ਿੰਦਗੀ ਗੁਜ਼ਾਰੀ ਆ, ਉਹ ਕਿਤੇ ਨਾ ਕਿਤੇ ਰਾਹਤ ਮਹਿਸੂਸ ਕਰਦੇ ਹੋਣਗੇ। ਜਿਸ ਤਰ੍ਹਾਂ ਉਹ ਕਹਿੰਦੇ ਇਕੱਲੇ ਅਸੀਂ ਨਹੀਂ, ਹੋਰ ਵੀ ਕਈ ਪੀੜਤ ਸਾਹਮਣੇ ਆਉਣਗੇ। ਜਿਸ ਤਰ੍ਹਾਂ ਦਾ ਉੱਥੇ ਸ਼ੋਸ਼ਣ ਕੀਤਾ ਜਾਂਦਾ ਸੀ ਔਰਤਾਂ ਦੇ ਨਾਲ, ਕਈ ਔਰਤਾਂ ਜਿਹੜੀਆਂ ਬੋਲਦੀਆਂ ਨਹੀਂ ਸੀ, ਪੈਸੇ ਦਾ ਲਾਲਚ ਦਿੱਤਾ ਜਾਂਦਾ ਸੀ। ਸ਼ਾਇਦ ਹੁਣ ਇਸ ਧਰਮ ਗੁਰੂ ਦੇ ਨਾਲ ਦੇ ਨਾਲ ਜਿਹੜਾ ਫੈਸਲਾ ਆਇਆ, ਧਰਮ ਗੁਰੂ ਨੂੰ ਜਿਹੜੀ ਸਜ਼ਾ ਹੋਈ ਆ, ਇਸ ਧਰਮ ਗੁਰੂ ਦੇ ਖਿਲਾਫ ਬਹੁਤ ਸਾਰੇ ਪੀੜਤ ਸਾਹਮਣੇ ਆਉਣ ਵਾਲੇ ਨੇ।
ਜਿਹੜਾ ਬੈਨੀਪਾਲ ਸਾਹਿਬ, ਜਿਹੜੇ ਇਹੋ ਜਿਹੇ ਧਰਮ ਗੁਰੂ ਨੇ ਜੋ ਨਕਲੀ ਚੋਲਾ ਪਾ ਕੇ ਘੁੰਮਦੇ ਨੇ, ਜੋ ਧੀਆਂ ਭੈਣਾਂ ਦੀ ਬੇਪੱਤੀ ਕਰਦੇ ਨੇ, ਮੈਨੂੰ ਲੱਗਦਾ ਇਹ ਬਹੁਤ ਵੱਡਾ ਮੋਹਰ ਹੈ ਜਿਹੜੀ ਇਹ ਮਾਨਯੋਗ ਕੋਰਟ ਵੱਲੋਂ ਲਗਾਈ ਗਈ ਹੈ। ਬਹੁਤ ਬਹੁਤਿਆਂ ਨੂੰ ਕੰਨ ਹੋ ਗਏ ਹੋਣੇ ਆ।
ਨਹੀਂ ਸ਼ੁਕਲਾ ਜੀ, ਦੇਖੋ ਇਹ ਤਾਂ ਸਮੇਂ-ਸਮੇਂ ਤੇ ਪੈਦਾ ਹੁੰਦੇ ਰਹਿੰਦੇ ਨੇ। ਜਦੋਂ ਆਸ਼ਾ ਰਾਮ ਹੋਈ ਸੀਗੀ ਉਦੋਂ ਵੀ ਐਂ ਕਹਿੰਦੇ ਸੀ ਵੀ ਲੈ ਜੀ ਹੁਣ ਸ਼ਾਇਦ ਇਸ ਤੋਂ ਬਾਅਦ ਡੇਰੇ ਨੇ ਉਹ ਬੰਦ ਹੋ ਜਾਣਗੇ।
ਇਸ ਤਰ੍ਹਾਂ
ਫਿਰ ਰਾਮ ਰਹੀਮ ਹੋ ਗਈ, ਉਹ ਕਹਿੰਦੇ ਲੈ ਜੀ ਹੁਣ ਨਹੀਂ, ਹੁਣ ਵੀ ਮਤਲਬ ਹੁਣ ਇਸ ਤਰ੍ਹਾਂ ਦੇ ਧਰਮ ਗੁਰੂ ਜਿਹੜੇ ਨਹੀਂ ਸ਼ਾਇਦ ਪੈਦਾ ਹੋਣਗੇ। ਬਜਿੰਦਰ ਸਿੰਘ ਵਰਗੇ ਉੱਠਦੇ ਰਹਿੰਦੇ ਨੇ। ਲੋਕ ਜਿੰਨਾ ਚਿਰ ਜਾਗਰੂਕ ਨਹੀਂ ਹੋਣਗੇ ਓਨਾ ਚਿਰ ਇਸ ਤਰ੍ਹਾਂ ਦੇ ਧਰਮ ਗੁਰੂ ਉਹਨਾਂ ਦਾ ਸ਼ੋਸ਼ਣ ਕਰਦੇ ਰਹਿਣਗੇ। ਉਸੇ ਤਰ੍ਹਾਂ ਇਸ ਤਰ੍ਹਾਂ ਧਰਮ ਗੁਰੂ ਜਿਹੜੇ ਉੱਠਦੇ ਰਹਿਣਗੇ ਤੇ ਲੋਕਾਂ ਨੂੰ ਲੁੱਟਦੇ ਰਹਿਣਗੇ, ਧਰਮ ਦੇ ਨਾਂ ਦੇ ਉੱਤੇ ਗੁੰਮਰਾਹ ਕਰਦੇ ਰਹਿਣਗੇ ਤੇ ਉਹਨਾਂ ਦਾ ਸ਼ੋਸ਼ਣ ਜਿਹੜਾ ਹੁੰਦਾ ਰਹੂਗਾ, ਇਹ ਚੱਲਦਾ ਰਹੂਗਾ। ਇਕੱਲੇ ਖਤਮ ਨਹੀਂ ਹੋਇਆ ਹਲੇ। ਇਹ ਖਤਮ ਕਿਉਂ ਨਹੀਂ ਹੋਇਆ? ਜਿੰਨੇ ਇਹਨਾਂ ਨਾਲ ਪੀੜਤ ਜਿਹੜੇ ਜੁੜੇ ਨੇ, ਜੋ ਇਹਨੂੰ ਮਤਲਬ ਭਗਵਾਨ ਦਾ ਦਰਜਾ ਦਿੰਦੇ ਸੀਗੇ।
ਅਜੇ ਵੀ ਪਿਤਾ ਜੀ ਕਹਿੰਦੇ ਆ।
ਬਿਲਕੁਲ, ਭਗਵਾਨ ਦਾ ਦਰਜਾ ਮਤਲਬ ਬਹੁਤ ਵੱਡੀ ਮਤਲਬ ਗੱਲ ਹੈ ਇੱਕ ਜਿਉਂਦੇ ਇਨਸਾਨ ਨੂੰ ਜਿਹੜਾ ਭਗਵਾਨ ਦਾ ਦਰਜਾ ਦੇਣਾ। ਹਾਲਾਂਕਿ ਅਸੀਂ ਬਾਹਰ ਕੁਝ ਪੀੜਤਾਂ ਤੋਂ ਵੀ ਸੁਣਿਆ ਸੀ, ਉਹ ਕਹਿੰਦੇ ਸੀ ਲੋਕਾਂ ਲਈ ਮੰਦਿਰ ਗੁਰਦੁਆਰੇ ਬਣੇ ਨੇ, ਉੱਥੇ ਕਿਉਂ ਨਹੀਂ ਜਾਂਦੇ ਹੈਗੇ, ਕਿਉਂ ਧਰਮ ਗੁਰੂਆਂ ਦੇ ਮਗਰ ਲੱਗੇ ਨੇ, ਵੀ ਕਿਉਂ ਉੱਥੇ ਜਾ ਕੇ ਆਪਣਾ ਜਿਹੜਾ ਸ਼ੋਸ਼ਣ ਕਰਵਾਉਂਦੇ ਨੇ। ਉਹਨਾਂ ਨੂੰ ਵੀ ਜਾਗਰੂਕ ਹੋਣਾ ਪੈਣਾ। ਪਰ ਆਖਰ ਵੱਡਾ ਇਹ ਤਾਂ ਧਰਮ ਲਈ ਜਿਹੜੇ ਸਾਡੇ ਆਗੂ ਨੇ ਉਹਨਾਂ ਲਈ ਵੀ ਵੱਡਾ ਜਿਹੜਾ ਚੈਲੰਜ ਆ ਕਿ ਜਿਹੜਾ ਲੋਕਾਂ ਨੂੰ ਅਸੀਂ ਸੰਭਾਲਣਾ ਕਿਵੇਂ ਆ, ਆਪਣੇ ਜਿਹੜਾ ਧਰਮ ਪ੍ਰਤੀ ਜਾਂ ਅਸੀਂ ਉਹਨਾਂ ਨੂੰ ਕਿਸੇ ਆਸਥਾ ਪ੍ਰਤੀ ਜੋੜਨਾ ਕਿਵੇਂ ਆ, ਕਿ ਧਰਮ ਗੁਰੂਆਂ ਦੇ ਨਾਲ ਜੋੜ ਕੇ ਤਾਂ ਫਿਰ ਉਹਨਾਂ ਦਾ ਇਸੇ ਤਰ੍ਹਾਂ ਸ਼ੋਸ਼ਣ ਹੁੰਦਾ ਰਹੂਗਾ।
ਬਹੁਤ ਬਹੁਤ ਮਿਹਰਬਾਨੀ ਗੁਰਦੀਪ ਬੈਨੀਪਾਲ, ਖਾਸ ਤੌਰ ਤੇ ਮੋਹਾਲੀ ਕੋਰਟ ਦੇ ਵਿੱਚ ਸਾਡੇ ਨਾਲ ਬਣੇ ਹੋਏ ਨੇ। ਸਵੈ ਪੜਤਾਲ ਦੀ ਲੋੜ ਆ, ਕਹਿੰਦੇ ਆਤਮ ਮੰਥਨ ਕਰਨਾ ਚਾਹੀਦਾ ਹੈ, ਇਹ ਚੀਜ਼ਾਂ ਬੰਦ ਨਹੀਂ ਹੋ ਸਕਦੀਆਂ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਧਰਮ ਗੁਰੂਆਂ ਨੂੰ ਸਜ਼ਾ ਸੁਣਾਈ ਗਈ ਹੈ, ਪਰ ਜਿਸ ਤਰ੍ਹਾਂ ਦੀ ਸਜ਼ਾ ਮੋਹਾਲੀ ਕੋਰਟ ਦੇ ਵਿੱਚ ਹੋਈ ਹੈ, ਪਾਸਟਰ ਬਰਜਿੰਦਰ ਸਿੰਘ ਤੇ ਵੱਡਾ ਸਵਾਲੀਆ ਨਿਸ਼ਾਨ ਸੀ, ਦੋਸ਼ੀ ਕਰਾਰ ਦਿੱਤੇ ਗਏ ਸੀ, ਪਰ ਹੁਣ ਆਜੀਵਨ ਕਾਰਾਵਾਸ, ਜਦੋਂ ਤੱਕ ਉਹ ਜੀਵਤ ਨੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਰਹਿਣਗੇ। ਮੋਹਾਲੀ ਕੋਰਟ ਵੱਲੋਂ ਇਹ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਹੋਏ ਆਪਣੇ ਆਪ ਦੇ ਵਿੱਚ ਵੱਡਾ ਫੈਸਲਾ। ਕੀ ਇਸ ਫੈਸਲੇ ਦੇ ਨਾਲ ਸਮਾਜ ਦੇ ਵਿੱਚ ਤਬਦੀਲੀ ਆਊਗੀ? ਬਹੁਤ ਸਾਰੇ ਸਵਾਲ ਖੜੇ ਜ਼ਰੂਰ ਹੁੰਦੇ ਨੇ, ਪਰ ਸਭ ਤੋਂ ਵੱਡੀ ਖਬਰ ਡੇਲੀ ਪੋਸਟ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਾਸਟਰ ਬਰਜਿੰਦਰ ਸਿੰਘ ਨੂੰ ਆਜੀਵਨ ਕਾਰਾਵਾਸ, ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਦਲੇਰ ਨਾਲ ਗਗਨ ਸ਼ੁਕਲਾ, Daily Post Punjabi. ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ। ਪਾਸਟਰ ਬਰਜਿੰਦਰ ਸਿੰਘ ਮਾਮਲੇ ਦੇ ਵਿੱਚ ਮਾਣਯੋਗ ਕੋਰਟ ਵੱਲੋਂ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ ਹੈ, ਉਮਰ ਕੈਦ ਟਿਲ ਡੈਥ, ਜਦੋਂ ਤੱਕ ਤੁਹਾਡੀ ਜ਼ਿੰਦਗੀ ਹੈ। ਹੁਣ ਪਾਸਟਰ ਬਰਜਿੰਦਰ ਸਿੰਘ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਰਹਿਣਾ ਪਏਗਾ। ਮਾਣਯੋਗ ਮੋਹਾਲੀ ਦੀ ਕੋਰਟ ਵੱਲੋਂ ਇਹ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਧਾਰਾਵਾਂ ਸੀ ਤਾਂ ਉਸ ਧਾਰਾਵਾਂ ਦੇ ਤਹਿਤ ਇਹ ਵੱਡੀ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਤਮਾਮ ਕੋਰਟ ਕੰਪਲੈਕਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ ਸੀ ਤਾਂ ਕਿ ਕਿਸੇ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਾ ਹੋ ਸਕੇ। ਮੇਰੇ ਨਾਲ ਮੇਰੇ ਮੋਹਾਲੀ ਤੋਂ ਸਹਿਯੋਗੀ ਗੁਰਦੀਪ ਬੈਨੀਪਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕੀ ਅੰਦਰ ਦੀ ਇਨਫੋਰਮੇਸ਼ਨ ਹੈ ਟਿਲ ਡੈਥ 376(2) ਦੇ ਤਹਿਤ?
ਜੀ ਬਿਲਕੁਲ, ਦੇਖੋ ਅੱਜ ਮੋਹਾਲੀ ਅਦਾਲਤ ਦਾ ਜਿਹੜਾ ਵੱਡਾ ਫੈਸਲਾ ਹੈ ਪਾਸਟਰ ਬਜਿੰਦਰ ਸਿੰਘ ਦੇ ਖਿਲਾਫ, ਕਿਉਂਕਿ 7 ਸਾਲ ਪੁਰਾਣੇ ਜਿਹੜਾ 376 ਮਾਮਲੇ ਦੇ ਵਿੱਚ ਜਿਹੜਾ ਫੈਸਲਾ ਆਇਆ, ਜਿਹਦੇ ਵਿੱਚ ਉਮਰ ਕੈਦ ਦੀ ਸਜ਼ਾ ਹੈ, ਟਿਲ ਡੈਥ, ਮਤਲਬ ਪੂਰੀ ਜ਼ਿੰਦਗੀ ਉਹ ਹੁਣ ਉਹਨੂੰ ਜੇਲ੍ਹ 'ਚ ਬਿਤਾਉਣੇ ਪੈਣਗੇ।
ਆਜੀਵਨ ਕਾਰਾਵਾਸ ਹੈ।
ਬਿਲਕੁਲ, ਇਹ ਮਤਲਬ ਕਨਫਰਮ ਆ। ਤੇ ਨਾਲ 1 ਲੱਖ ਰੁਪਈਆ ਜਿਹੜਾ ਜੁਰਮਾਨਾ ਕੀਤਾ ਗਿਆ। ਹਾਲਾਂਕਿ ਹਲੇ ਫਾਈਨਲ ਆਰਡਰ ਨੇ ਜਿਹੜੇ ਉਹ ਸਾਡੇ ਕੋਲ ਆਉਣੇ ਨੇ। ਜਿੰਨੀ ਅਸੀਂ ਅੰਦਰ ਇਨਫੋਰਮੇਸ਼ਨ ਜਿਹੜੀ ਸਾਰੀ ਸੁਣ ਕੇ ਆਏ ਆ, ਉਹ ਜ਼ਰੂਰ ਜਿਹੜੀ ਦਰਸ਼ਕਾਂ ਲਈ ਜਾਂ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਹੁਣ ਤੱਕ ਪਾਸਟਰ ਬਜਿੰਦਰ ਸਿੰਘ ਦੇ ਖਿਲਾਫ ਵੱਡਾ ਫੈਸਲਾ ਜਿਹੜਾ ਆ ਚੁੱਕਿਆ ਹੈ।
ਦੇਖੋ, ਬਹੁਤ ਵੱਡਾ। ਹਾਲਾਂਕਿ ਜਦੋਂ ਪੀੜਤ ਲੜਕੀ ਅੰਦਰ ਆਈ ਹੈ ਤਾਂ ਉਹਨਾਂ ਦਾ ਕਹਿਣਾ ਸੀ ਕਿ ਕੋਰਟ ਤੋਂ 20 ਸਾਲ ਦੀ ਸਜ਼ਾ ਦੀ ਜਿਹੜੀ ਆ ਉਮੀਦ ਹੈ, ਪਰ ਲੱਗਦਾ ਇਹ ਬਹੁਤ ਲਾਮਿਸਾਲ ਜਿਹੜਾ ਫੈਸਲਾ ਉਹ ਸੁਣਾਇਆ ਗਿਆ ਕੋਰਟ ਵੱਲੋਂ।
ਜੀ ਬਿਲਕੁਲ, ਜਿੱਦਣ 28 ਤਰੀਕ ਨੂੰ ਉਹਨਾਂ ਨੂੰ ਜਦੋਂ ਪੇਸ਼ੀ ਦੇ ਇੱਥੇ ਬੁਲਾਇਆ ਗਿਆ ਸੀ, ਉਹ ਅੱਧੇ ਮਿੰਟ ਦੇ ਵਿੱਚ ਅੰਦਰ ਆਏ ਨੇ ਤੇ ਅੱਧੇ ਮਿੰਟ ਦੇ ਵਿੱਚ ਅਦਾਲਤ ਵੱਲੋਂ ਜਦੋਂ ਦੋਸ਼ੀ ਠਹਿਰਾ ਦਿੱਤਾ ਗਿਆ ਸੀ ਉਹਨਾਂ ਨੂੰ, ਤੇ ਉਸ ਤਰ੍ਹਾਂ ਲੱਗਦਾ ਸੀ ਕਿ ਇਹਨਾਂ ਨੂੰ ਕੋਈ ਵੱਡੀ ਸਜ਼ਾ ਹੋਊਗੀ, ਪਰ ਸ਼ਾਇਦ ਮਿੱਲਾ ਪੀੜਤਾਂ ਨੂੰ ਵੀ ਉਮੀਦ ਸੀਗੀ ਕਿ ਉਹਨਾਂ ਨੂੰ ਉਮਰ ਕੈਦ, ਉਮਰ ਕੈਦ ਕੀ ਪੂਰੀ ਜ਼ਿੰਦਗੀ ਮਤਲਬ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਬਿਤਾਉਣੀ ਪਊਗੀ, ਇਸ ਤਰ੍ਹਾਂ ਦਾ ਕੋਈ ਫੈਸਲਾ ਆਊਗਾ। ਸ਼ਾਇਦ ਪੀੜਤਾਂ ਨੂੰ ਅੱਜ ਕਿਤੇ ਨਾ ਕਿਤੇ ਉਹ ਜ਼ਰੂਰ ਰਾਹਤ ਮਹਿਸੂਸ ਕਰਦੇ ਹੋਣਗੇ ਕਿ ਉਹਨਾਂ ਨੂੰ 7 ਸਾਲ ਦੀ ਜਿਹੜੀ ਆ ਉਹ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਪਿੰਡੇ ਤੇ ਜਿਹੜੇ ਆ ਹੰਢਾਇਆ ਹੈ, ਜਿਸ ਤਰ੍ਹਾਂ ਉਹਨਾਂ ਦੇ ਪਰਿਵਾਰ ਨੇ ਇਸ 7 ਸਾਲ ਦੇ ਵਿੱਚ ਜ਼ਿੰਦਗੀ ਗੁਜ਼ਾਰੀ ਆ, ਉਹ ਕਿਤੇ ਨਾ ਕਿਤੇ ਰਾਹਤ ਮਹਿਸੂਸ ਕਰਦੇ ਹੋਣਗੇ। ਜਿਸ ਤਰ੍ਹਾਂ ਉਹ ਕਹਿੰਦੇ ਇਕੱਲੇ ਅਸੀਂ ਨਹੀਂ, ਹੋਰ ਵੀ ਕਈ ਪੀੜਤ ਸਾਹਮਣੇ ਆਉਣਗੇ। ਜਿਸ ਤਰ੍ਹਾਂ ਦਾ ਉੱਥੇ ਸ਼ੋਸ਼ਣ ਕੀਤਾ ਜਾਂਦਾ ਸੀ ਔਰਤਾਂ ਦੇ ਨਾਲ, ਕਈ ਔਰਤਾਂ ਜਿਹੜੀਆਂ ਬੋਲਦੀਆਂ ਨਹੀਂ ਸੀ, ਪੈਸੇ ਦਾ ਲਾਲਚ ਦਿੱਤਾ ਜਾਂਦਾ ਸੀ। ਸ਼ਾਇਦ ਹੁਣ ਇਸ ਧਰਮ ਗੁਰੂ ਦੇ ਨਾਲ ਦੇ ਨਾਲ ਜਿਹੜਾ ਫੈਸਲਾ ਆਇਆ, ਧਰਮ ਗੁਰੂ ਨੂੰ ਜਿਹੜੀ ਸਜ਼ਾ ਹੋਈ ਆ, ਇਸ ਧਰਮ ਗੁਰੂ ਦੇ ਖਿਲਾਫ ਬਹੁਤ ਸਾਰੇ ਪੀੜਤ ਸਾਹਮਣੇ ਆਉਣ ਵਾਲੇ ਨੇ।
ਜਿਹੜਾ ਬੈਨੀਪਾਲ ਸਾਹਿਬ, ਜਿਹੜੇ ਇਹੋ ਜਿਹੇ ਧਰਮ ਗੁਰੂ ਨੇ ਜੋ ਨਕਲੀ ਚੋਲਾ ਪਾ ਕੇ ਘੁੰਮਦੇ ਨੇ, ਜੋ ਧੀਆਂ ਭੈਣਾਂ ਦੀ ਬੇਪੱਤੀ ਕਰਦੇ ਨੇ, ਮੈਨੂੰ ਲੱਗਦਾ ਇਹ ਬਹੁਤ ਵੱਡਾ ਮੋਹਰ ਹੈ ਜਿਹੜੀ ਇਹ ਮਾਨਯੋਗ ਕੋਰਟ ਵੱਲੋਂ ਲਗਾਈ ਗਈ ਹੈ। ਬਹੁਤ ਬਹੁਤਿਆਂ ਨੂੰ ਕੰਨ ਹੋ ਗਏ ਹੋਣੇ ਆ।
ਨਹੀਂ ਸ਼ੁਕਲਾ ਜੀ, ਦੇਖੋ ਇਹ ਤਾਂ ਸਮੇਂ-ਸਮੇਂ ਤੇ ਪੈਦਾ ਹੁੰਦੇ ਰਹਿੰਦੇ ਨੇ। ਜਦੋਂ ਆਸ਼ਾ ਰਾਮ ਹੋਈ ਸੀਗੀ, ਉਦੋਂ ਵੀ ਐਂ ਕਹਿੰਦੇ ਸੀ ਵੀ ਲਾਇਆ ਜੀ ਹੁਣ ਸ਼ਾਇਦ ਇਸ ਤੋਂ ਬਾਅਦ ਡੇਰੇ ਨੇ ਉਹ ਬੰਦ ਹੋ ਜਾਣਗੇ।
ਇਸ ਤਰ੍ਹਾਂ
ਫਿਰ ਰਾਮ ਰਹੀਮ ਹੋ ਗਈ, ਉਹ ਕਹਿੰਦੇ ਲਾਇਆ ਜੀ ਹੁਣ ਨਹੀਂ, ਹੁਣ ਵੀ ਮਤਲਬ ਹੁਣ ਇਸ ਤਰ੍ਹਾਂ ਦੇ ਧਰਮ ਗੁਰੂ ਜਿਹੜੇ ਨਹੀਂ ਸ਼ਾਇਦ ਪੈਦਾ ਹੋਣਗੇ। ਬਜਿੰਦਰ ਸਿੰਘ ਵਰਗੇ ਉੱਠਦੇ ਰਹਿੰਦੇ ਨੇ। ਲੋਕ ਜਿੰਨਾ ਚਿਰ ਜਾਗਰੂਕ ਨਹੀਂ ਹੋਣਗੇ, ਓਨਾ ਚਿਰ ਇਸ ਤਰ੍ਹਾਂ ਦੇ ਧਰਮ ਗੁਰੂ ਉਹਨਾਂ ਦਾ ਸ਼ੋਸ਼ਣ ਕਰਦੇ ਰਹਿਣਗੇ। ਉਸੇ ਤਰ੍ਹਾਂ ਇਸ ਤਰ੍ਹਾਂ ਧਰਮ ਗੁਰੂ ਜਿਹੜੇ ਉੱਠਦੇ ਰਹਿਣਗੇ ਤੇ ਲੋਕਾਂ ਨੂੰ ਲੁੱਟਦੇ ਰਹਿਣਗੇ, ਧਰਮ ਦੇ ਨਾਂ ਦੇ ਉੱਤੇ ਗੁੰਮਰਾਹ ਕਰਦੇ ਰਹਿਣਗੇ ਤੇ ਉਹਨਾਂ ਦਾ ਸ਼ੋਸ਼ਣ ਜਿਹੜਾ ਹੁੰਦਾ ਰਹੂਗਾ, ਇਹ ਚੱਲਦਾ ਰਹੂਗਾ। ਇਕੱਲੇ ਖਤਮ ਨਹੀਂ ਹੋਇਆ ਹਲੇ। ਇਹ ਖਤਮ ਕਿਉਂ ਨਹੀਂ ਹੋਇਆ? ਜਿੰਨੇ ਇਹਨਾਂ ਨਾਲ ਪੀੜਤ ਜਿਹੜੇ ਜੁੜੇ ਨੇ, ਜੋ ਇਹਨੂੰ ਮਤਲਬ ਭਗਵਾਨ ਦਾ ਦਰਜਾ ਦਿੰਦੇ ਸੀਗੇ।
ਅਜੇ ਵੀ ਪਿਤਾ ਜੀ ਕਹਿੰਦੇ ਆ।
ਬਿਲਕੁਲ, ਭਗਵਾਨ ਦਾ ਦਰਜਾ ਮਤਲਬ ਬਹੁਤ ਵੱਡੀ ਮਤਲਬ ਗੱਲ ਹੈ ਇੱਕ ਜਿਉਂਦੇ ਇਨਸਾਨ ਨੂੰ ਜਿਹੜਾ ਭਗਵਾਨ ਦਾ ਦਰਜਾ ਦੇਣਾ। ਹਾਲਾਂਕਿ ਅਸੀਂ ਬਾਹਰ ਕੁਝ ਪੀੜਤਾਂ ਤੋਂ ਵੀ ਸੁਣਿਆ ਸੀ, ਉਹ ਕਹਿੰਦੇ ਸੀ ਲੋਕਾਂ ਲਈ ਮੰਦਿਰ ਗੁਰਦੁਆਰੇ ਬਣੇ ਨੇ, ਉੱਥੇ ਕਿਉਂ ਨਹੀਂ ਜਾਂਦੇ ਹੈਗੇ, ਕਿਉਂ ਧਰਮ ਗੁਰੂਆਂ ਦੇ ਮਗਰ ਲੱਗੇ ਨੇ, ਵੀ ਕਿਉਂ ਉੱਥੇ ਜਾ ਕੇ ਆਪਣਾ ਜਿਹੜਾ ਸ਼ੋਸ਼ਣ ਕਰਵਾਉਂਦੇ ਨੇ, ਉਹਨਾਂ ਨੂੰ ਵੀ ਜਾਗਰੂਕ ਹੋਣਾ ਪੈਣਾ। ਪਰ ਆਖਰ ਵੱਡਾ ਇਹ ਤਾਂ ਧਰਮ ਲਈ ਜਿਹੜੇ ਸਾਡੇ ਆਗੂ ਨੇ ਉਹਨਾਂ ਲਈ ਵੀ ਵੱਡਾ ਜਿਹੜਾ ਚੈਲੰਜ ਆ ਕਿ ਜਿਹੜੇ ਲੋਕਾਂ ਨੂੰ ਅਸੀਂ ਸੰਭਾਲਣਾ ਕਿਵੇਂ ਆ, ਆਪਣੇ ਜਿਹੜਾ ਧਰਮ ਪ੍ਰਤੀ ਜਾਂ ਅਸੀਂ ਉਹਨਾਂ ਨੂੰ ਕਿਸੇ ਆਸਥਾ ਪ੍ਰਤੀ ਜੋੜਨਾ ਕਿਵੇਂ ਆ, ਕਿ ਧਰਮ ਗੁਰੂਆਂ ਦੇ ਨਾਲ ਜੋੜ ਕੇ ਤਾਂ ਫਿਰ ਉਹਨਾਂ ਦਾ ਇਸੇ ਤਰ੍ਹਾਂ ਸ਼ੋਸ਼ਣ ਹੁੰਦਾ ਰਹੂਗਾ।
ਬਹੁਤ ਬਹੁਤ ਮਿਹਰਬਾਨੀ। ਗੁਰਦੀਪ ਬੈਨੀਪਾਲ ਖਾਸ ਤੌਰ ਤੇ ਮੋਹਾਲੀ ਕੋਰਟ ਦੇ ਵਿੱਚ ਸਾਡੇ ਨਾਲ ਬਣੇ ਹੋਏ ਨੇ। ਸਵੈ ਪੜਤਾਲ ਦੀ ਲੋੜ ਹੈ, ਕਹਿੰਦੇ ਆਤਮ ਮੰਥਨ ਕਰਨਾ ਚਾਹੀਦਾ ਹੈ, ਇਹ ਚੀਜ਼ਾਂ ਬੰਦ ਨਹੀਂ ਹੋ ਸਕਦੀਆਂ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਧਰਮ ਗੁਰੂਆਂ ਨੂੰ ਸਜ਼ਾ ਸੁਣਾਈ ਗਈ ਹੈ, ਪਰ ਜਿਸ ਤਰ੍ਹਾਂ ਦੀ ਸਜ਼ਾ ਮੋਹਾਲੀ ਕੋਰਟ ਦੇ ਵਿੱਚ ਹੋਈ ਹੈ, ਪਾਸਟਰ ਬਰਜਿੰਦਰ ਸਿੰਘ ਤੇ ਵੱਡਾ ਸਵਾਲੀਆ ਨਿਸ਼ਾਨ ਸੀ, ਦੋਸ਼ੀ ਕਰਾਰ ਦਿੱਤੇ ਗਏ ਸੀ, ਪਰ ਹੁਣ ਆਜੀਵਨ ਕਾਰਾਵਾਸ, ਜਦੋਂ ਤੱਕ ਉਹ ਜੀਵਤ ਨੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਰਹਿਣਗੇ। ਮੋਹਾਲੀ ਕੋਰਟ ਵੱਲੋਂ ਇਹ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਹੋਏ ਆਪਣੇ ਆਪ ਦੇ ਵਿੱਚ ਵੱਡਾ ਫੈਸਲਾ। ਕੀ ਇਸ ਫੈਸਲੇ ਦੇ ਨਾਲ ਸਮਾਜ ਦੇ ਵਿੱਚ ਤਬਦੀਲੀ ਆਊਗੀ? ਬਹੁਤ ਸਾਰੇ ਸਵਾਲ ਖੜੇ ਜ਼ਰੂਰ ਹੁੰਦੇ ਨੇ, ਪਰ ਸਭ ਤੋਂ ਵੱਡੀ ਖਬਰ ਡੇਲੀ ਪੋਸਟ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਾਸਟਰ ਬਰਜਿੰਦਰ ਸਿੰਘ ਨੂੰ ਆਜੀਵਨ ਕਾਰਾਵਾਸ, ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਦਲੇਰ ਨਾਲ ਗਗਨ ਸ਼ੁਕਲਾ, Daily Post Punjabi. ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ। ਪਾਸਟਰ ਬਰਜਿੰਦਰ ਸਿੰਘ ਮਾਮਲੇ ਦੇ ਵਿੱਚ ਮਾਣਯੋਗ ਕੋਰਟ ਵੱਲੋਂ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ ਹੈ, ਉਮਰ ਕੈਦ, ਟਿਲ ਡੈਥ, ਜਦੋਂ ਤੱਕ ਤੁਹਾਡੀ ਜ਼ਿੰਦਗੀ ਹੈ। ਹੁਣ ਪਾਸਟਰ ਬਰਜਿੰਦਰ ਸਿੰਘ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਰਹਿਣਾ ਪਏਗਾ। ਮਾਣਯੋਗ ਮੋਹਾਲੀ ਦੀ ਕੋਰਟ ਵੱਲੋਂ ਇਹ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਧਾਰਾਵਾਂ ਸੀ ਤਾਂ ਉਸ ਧਾਰਾਵਾਂ ਦੇ ਤਹਿਤ ਇਹ ਵੱਡੀ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਤਮਾਮ ਕੋਰਟ ਕੰਪਲੈਕਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ ਸੀ ਤਾਂ ਕਿ ਕਿਸੇ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਾ ਹੋ ਸਕੇ। ਮੇਰੇ ਨਾਲ ਮੇਰੇ ਮੋਹਾਲੀ ਤੋਂ ਸਹਿਯੋਗੀ ਗੁਰਦੀਪ ਬੈਨੀਪਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕੀ ਅੰਦਰ ਦੀ ਇਨਫੋਰਮੇਸ਼ਨ ਹੈ ਟਿਲ ਡੈਥ 376(2) ਦੇ ਤਹਿਤ?
ਜੀ ਬਿਲਕੁਲ, ਦੇਖੋ ਅੱਜ ਮੋਹਾਲੀ ਅਦਾਲਤ ਦਾ ਜਿਹੜਾ ਵੱਡਾ ਫੈਸਲਾ ਹੈ ਪਾਸਟਰ ਬਜਿੰਦਰ ਸਿੰਘ ਦੇ ਖਿਲਾਫ, ਕਿਉਂਕਿ 7 ਸਾਲ ਪੁਰਾਣੇ ਜਿਹੜਾ 376 ਮਾਮਲੇ ਦੇ ਵਿੱਚ ਜਿਹੜਾ ਫੈਸਲਾ ਆਇਆ, ਜਿਹਦੇ ਵਿੱਚ ਉਮਰ ਕੈਦ ਦੀ ਸਜ਼ਾ ਹੈ, ਟਿਲ ਡੈਥ, ਮਤਲਬ ਪੂਰੀ ਜ਼ਿੰਦਗੀ ਉਹ ਹੁਣ ਉਹਨੂੰ ਜੇਲ੍ਹ 'ਚ ਬਿਤਾਉਣੇ ਪੈਣਗੇ, ਬਿਲਕੁਲ, ਇਹ ਮਤਲਬ ਕਨਫਰਮ ਆ, ਤੇ ਨਾਲ 1 ਲੱਖ ਰੁਪਈਆ ਜਿਹੜਾ ਜੁਰਮਾਨਾ ਕੀਤਾ ਗਿਆ।
ਆਜੀਵਨ ਕਾਰਾਵਾਸ ਹੈ।
ਹਾਲਾਂਕਿ ਹਲੇ ਫਾਈਨਲ ਆਰਡਰ ਨੇ ਜਿਹੜੇ ਉਹ ਸਾਡੇ ਕੋਲ ਆਉਣੇ ਨੇ, ਜਿੰਨੀ ਅਸੀਂ ਅੰਦਰ ਇਨਫੋਰਮੇਸ਼ਨ ਜਿਹੜੀ ਸਾਰੀ ਸੁਣ ਕੇ ਆਏ ਆ, ਉਹ ਜ਼ਰੂਰ ਜਿਹੜੀ ਦਰਸ਼ਕਾਂ ਲਈ ਜਾਂ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਹੁਣ ਤੱਕ ਪਾਸਟਰ ਬਰਜਿੰਦਰ ਸਿੰਘ ਦੇ ਖਿਲਾਫ ਵੱਡਾ ਫੈਸਲਾ ਜਿਹੜਾ ਆ ਚੁੱਕਿਆ ਹੈ।
ਦੇਖੋ, ਬਹੁਤ ਵੱਡਾ। ਹਾਲਾਂਕਿ ਜਦੋਂ ਪੀੜਤ ਲੜਕੀ ਅੰਦਰ ਆਈ ਹੈ ਤਾਂ ਉਹਨਾਂ ਦਾ ਕਹਿਣਾ ਸੀ ਕਿ ਕੋਰਟ ਤੋਂ 20 ਸਾਲ ਦੀ ਸਜ਼ਾ ਦੀ ਜਿਹੜੀ ਆ ਉਮੀਦ ਹੈ, ਪਰ ਲੱਗਦਾ ਹੈ ਬਹੁਤ ਲਾਮਿਸਾਲ ਜਿਹੜਾ ਫੈਸਲਾ ਉਹ ਸੁਣਾਇਆ ਗਿਆ ਕੋਰਟ ਵੱਲੋਂ।
ਜੀ ਬਿਲਕੁਲ, ਜਿੱਦਣ 28 ਤਰੀਕ ਨੂੰ ਉਹਨਾਂ ਨੂੰ ਜਦੋਂ ਪੇਸ਼ੀ ਦੇ ਇੱਥੇ ਬੁਲਾਇਆ ਗਿਆ ਸੀ, ਉਹ ਅੱਧੇ ਮਿੰਟ ਦੇ ਵਿੱਚ ਅੰਦਰ ਆਏ ਨੇ ਤੇ ਅੱਧੇ ਮਿੰਟ ਦੇ ਵਿੱਚ ਅਦਾਲਤ ਵੱਲੋਂ ਜਦੋਂ ਦੋਸ਼ੀ ਠਹਿਰਾ ਦਿੱਤਾ ਗਿਆ ਸੀ ਉਹਨਾਂ ਨੂੰ, ਤੇ ਉਸ ਤਰ੍ਹਾਂ ਲੱਗਦਾ ਸੀ ਕਿ ਇਹਨਾਂ ਨੂੰ ਕੋਈ ਵੱਡੀ ਸਜ਼ਾ ਹੋਊਗੀ, ਪਰ ਸ਼ਾਇਦ ਮੈਨੂੰ ਪੀੜਤਾਂ ਨੂੰ ਵੀ ਉਮੀਦ ਸੀਗੀ ਕਿ ਉਹਨਾਂ ਨੂੰ ਉਮਰ ਕੈਦ, ਉਮਰ ਕੈਦ ਕੀ ਪੂਰੀ ਜ਼ਿੰਦਗੀ ਮਤਲਬ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਬਿਤਾਉਣੀ ਪਊਗੀ, ਇਸ ਤਰ੍ਹਾਂ ਦਾ ਕੋਈ ਫੈਸਲਾ ਆਊਗਾ। ਸ਼ਾਇਦ ਪੀੜਤਾਂ ਨੂੰ ਅੱਜ ਕਿਤੇ ਨਾ ਕਿਤੇ ਉਹ ਜ਼ਰੂਰ ਰਾਹਤ ਮਹਿਸੂਸ ਕਰਦੇ ਹੋਣਗੇ ਕਿ ਉਹਨਾਂ ਨੂੰ 7 ਸਾਲ ਦੀ ਜਿਹੜੀ ਆ ਉਹ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਪਿੰਡੇ ਤੇ ਜਿਹੜੇ ਆ ਹੰਢਾਇਆ ਹੈ, ਜਿਸ ਤਰ੍ਹਾਂ ਉਹਨਾਂ ਦੇ ਪਰਿਵਾਰ ਨੇ ਇਸ 7 ਸਾਲ ਦੇ ਵਿੱਚ ਜ਼ਿੰਦਗੀ ਗੁਜ਼ਾਰੀ ਆ, ਉਹ ਕਿਤੇ ਨਾ ਕਿਤੇ ਰਾਹਤ ਮਹਿਸੂਸ ਕਰਦੇ ਹੋਣਗੇ। ਜਿਸ ਤਰ੍ਹਾਂ ਉਹ ਕਹਿੰਦੇ ਇਕੱਲੇ ਅਸੀਂ ਨਹੀਂ, ਹੋਰ ਵੀ ਕਈ ਪੀੜਤ ਸਾਹਮਣੇ ਆਉਣਗੇ। ਜਿਸ ਤਰ੍ਹਾਂ ਦਾ ਉੱਥੇ ਸ਼ੋਸ਼ਣ ਕੀਤਾ ਜਾਂਦਾ ਸੀ ਔਰਤਾਂ ਦੇ ਨਾਲ, ਕਈ ਔਰਤਾਂ ਜਿਹੜੀਆਂ ਬੋਲਦੀਆਂ ਨਹੀਂ ਸੀ, ਪੈਸੇ ਦਾ ਲਾਲਚ ਦਿੱਤਾ ਜਾਂਦਾ ਸੀ, ਸ਼ਾਇਦ ਹੁਣ ਇਸ ਧਰਮ ਗੁਰੂ ਦੇ ਨਾਲ ਦੇ ਨਾਲ ਜਿਹੜਾ ਫੈਸਲਾ ਆਇਆ, ਧਰਮ ਗੁਰੂ ਨੂੰ ਜਿਹੜੀ ਸਜ਼ਾ ਹੋਈ ਆ, ਇਸ ਧਰਮ ਗੁਰੂ ਦੇ ਖਿਲਾਫ ਬਹੁਤ ਸਾਰੇ ਪੀੜਤ ਸਾਹਮਣੇ ਆਉਣ ਵਾਲੇ ਨੇ।
ਬੈਨੀਪਾਲ ਸਾਹਿਬ, ਜਿਹੜੇ ਇਹੋ ਜਿਹੇ ਧਰਮ ਗੁਰੂ ਨੇ ਜੋ ਨਕਲੀ ਚੋਲਾ ਪਾ ਕੇ ਘੁੰਮਦੇ ਨੇ, ਜੋ ਧੀਆਂ ਭੈਣਾਂ ਦੀ ਬੇਪੱਤੀ ਕਰਦੇ ਨੇ, ਮੈਨੂੰ ਲੱਗਦਾ ਇਹ ਬਹੁਤ ਵੱਡਾ ਮੋਹਰ ਹੈ ਜਿਹੜੀ ਇਹ ਮਾਨਯੋਗ ਕੋਰਟ ਵੱਲੋਂ ਲਗਾਈ ਗਈ ਹੈ। ਬਹੁਤ ਬਹੁਤਿਆਂ ਨੂੰ ਕੰਨ ਹੋ ਗਏ ਹੋਣੇ ਆ।
ਨਹੀਂ ਸ਼ੁਕਲਾ ਜੀ, ਦੇਖੋ, ਇਹ ਤਾਂ ਸਮੇਂ-ਸਮੇਂ ਤੇ ਪੈਦਾ ਹੁੰਦੇ ਰਹਿੰਦੇ ਨੇ। ਜਦੋਂ ਆਸ਼ਾ ਰਾਮ ਹੋਈ ਸੀਗੀ, ਉਦੋਂ ਵੀ ਐਂ ਕਹਿੰਦੇ ਸੀ ਵੀ ਨਾ ਜੀ ਹੁਣ ਸ਼ਾਇਦ ਇਸ ਤੋਂ ਬਾਅਦ ਡੇਰੇ ਨੇ ਉਹ ਬੰਦ ਹੋ ਜਾਣਗੇ।
ਇਸ ਤਰ੍ਹਾਂ
ਫਿਰ ਰਾਮ ਰਹੀਮ ਹੋ ਗਈ, ਉਹ ਕਹਿੰਦੇ ਲੈ ਜੀ ਹੁਣ ਨਹੀਂ, ਹੁਣ ਵੀ ਮਤਲਬ ਹੁਣ ਇਸ ਤਰ੍ਹਾਂ ਦੇ ਧਰਮ ਗੁਰੂ ਜਿਹੜੇ ਨਹੀਂ ਸ਼ਾਇਦ ਪੈਦਾ ਹੋਣਗੇ। ਬਜਿੰਦਰ ਸਿੰਘ ਵਰਗੇ ਉੱਠਦੇ ਰਹਿੰਦੇ ਨੇ। ਲੋਕ ਜਿੰਨਾ ਚਿਰ ਜਾਗਰੂਕ ਨਹੀਂ ਹੋਣਗੇ, ਓਨਾ ਚਿਰ ਇਸ ਤਰ੍ਹਾਂ ਦੇ ਧਰਮ ਗੁਰੂ ਉਹਨਾਂ ਦਾ ਸ਼ੋਸ਼ਣ ਕਰਦੇ ਰਹਿਣਗੇ। ਉਸੇ ਤਰ੍ਹਾਂ ਇਸ ਤਰ੍ਹਾਂ ਧਰਮ ਗੁਰੂ ਜਿਹੜੇ ਉੱਠਦੇ ਰਹਿਣਗੇ ਤੇ ਲੋਕਾਂ ਨੂੰ ਲੁੱਟਦੇ ਰਹਿਣਗੇ, ਧਰਮ ਦੇ ਨਾਂ ਦੇ ਉੱਤੇ ਗੁੰਮਰਾਹ ਕਰਦੇ ਰਹਿਣਗੇ ਤੇ ਉਹਨਾਂ ਦਾ ਸ਼ੋਸ਼ਣ ਜਿਹੜਾ ਹੁੰਦਾ ਰਹੂਗਾ, ਇਹ ਚੱਲਦਾ ਰਹੂਗਾ। ਇਕੱਲੇ ਖਤਮ ਨਹੀਂ ਹੋਇਆ ਹਲੇ। ਇਹ ਖਤਮ ਕਿਉਂ ਨਹੀਂ ਹੋਇਆ? ਜਿੰਨੇ ਇਹਨਾਂ ਨਾਲ ਪੀੜਤ ਜਿਹੜੇ ਜੁੜੇ ਨੇ, ਜੋ ਇਹਨੂੰ ਮਤਲਬ ਭਗਵਾਨ ਦਾ ਦਰਜਾ ਦਿੰਦੇ ਬਿਲਕੁਲ, ਭਗਵਾਨ ਦਾ ਦਰਜਾ ਮਤਲਬ ਬਹੁਤ ਵੱਡੀ ਮਤਲਬ ਗੱਲ ਹੈ, ਇੱਕ ਜਿਉਂਦੇ ਇਨਸਾਨ ਨੂੰ ਜਿਹੜਾ ਭਗਵਾਨ ਦਾ ਦਰਜਾ ਦੇਣਾ।
ਅਜੇ ਵੀ ਪਿਤਾ ਜੀ ਕਹਿੰਦੇ ਆ।
ਹਾਲਾਂਕਿ ਅਸੀਂ ਬਾਹਰ ਕੁਝ ਪੀੜਤਾਂ ਤੋਂ ਵੀ ਸੁਣਿਆ ਸੀ, ਉਹ ਕਹਿੰਦੇ ਸੀ ਲੋਕਾਂ ਲਈ ਮੰਦਿਰ ਗੁਰਦੁਆਰੇ ਬਣੇ ਨੇ, ਉੱਥੇ ਕਿਉਂ ਨਹੀਂ ਜਾਂਦੇ ਹੈਗੇ, ਕਿਉਂ ਧਰਮ ਗੁਰੂਆਂ ਦੇ ਮਗਰ ਲੱਗੇ ਨੇ, ਵੀ ਕਿਉਂ ਉੱਥੇ ਜਾ ਕੇ ਆਪਣਾ ਜਿਹੜਾ ਸ਼ੋਸ਼ਣ ਕਰਵਾਉਂਦੇ ਨੇ। ਉਹਨਾਂ ਨੂੰ ਵੀ ਜਾਗਰੂਕ ਹੋਣਾ ਪੈਣਾ। ਪਰ ਆਖਰ ਵੱਡਾ ਇਹ ਤਾਂ ਧਰਮ ਲਈ ਜਿਹੜੇ ਸਾਡੇ ਆਗੂ ਨੇ ਉਹਨਾਂ ਲਈ ਵੀ ਵੱਡਾ ਜਿਹੜਾ ਚੈਲੰਜ ਆ ਕਿ ਜਿਹੜਾ ਲੋਕਾਂ ਨੂੰ ਅਸੀਂ ਸੰਭਾਲਣਾ ਕਿਵੇਂ ਆ, ਆਪਣੇ ਜਿਹੜਾ ਧਰਮ ਪ੍ਰਤੀ ਜਾਂ ਅਸੀਂ ਉਹਨਾਂ ਨੂੰ ਕਿਸੇ ਆਸਥਾ ਪ੍ਰਤੀ ਜੋੜਨਾ ਕਿਵੇਂ ਆ, ਕਿ ਧਰਮ ਗੁਰੂਆਂ ਦੇ ਨਾਲ ਜੋੜ ਕੇ ਤਾਂ ਫਿਰ ਉਹਨਾਂ ਦਾ ਇਸੇ ਤਰ੍ਹਾਂ ਸ਼ੋਸ਼ਣ ਹੁੰਦਾ ਰਹੂਗਾ।
ਬਹੁਤ ਬਹੁਤ ਮਿਹਰਬਾਨੀ ਗੁਰਦੀਪ ਬੈਨੀਪਾਲ, ਖਾਸ ਤੌਰ ਤੇ ਮੋਹਾਲੀ ਕੋਰਟ ਦੇ ਵਿੱਚ ਸਾਡੇ ਨਾਲ ਬਣੇ ਹੋਏ ਨੇ। ਸਵੈ ਪੜਤਾਲ ਦੀ ਲੋੜ ਆ, ਕਹਿੰਦੇ ਆਤਮ ਮੰਥਨ ਕਰਨਾ ਚਾਹੀਦਾ ਹੈ, ਇਹ ਚੀਜ਼ਾਂ ਬੰਦ ਨਹੀਂ ਹੋ ਸਕਦੀਆਂ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਧਰਮ ਗੁਰੂਆਂ ਨੂੰ ਸਜ਼ਾ ਸੁਣਾਈ ਗਈ ਹੈ, ਪਰ ਜਿਸ ਤਰ੍ਹਾਂ ਦੀ ਸਜ਼ਾ ਮੋਹਾਲੀ ਕੋਰਟ ਦੇ ਵਿੱਚ ਹੋਈ ਹੈ, ਪਾਸਟਰ ਬਰਜਿੰਦਰ ਸਿੰਘ ਤੇ ਵੱਡਾ ਸਵਾਲੀਆ ਨਿਸ਼ਾਨ ਸੀ, ਦੋਸ਼ੀ ਕਰਾਰ ਦਿੱਤੇ ਗਏ ਸੀ, ਪਰ ਹੁਣ ਆਜੀਵਨ ਕਾਰਾਵਾਸ, ਜਦੋਂ ਤੱਕ ਉਹ ਜੀਵਤ ਨੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਰਹਿਣਗੇ। ਮੋਹਾਲੀ ਕੋਰਟ ਵੱਲੋਂ ਇਹ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਹੋਏ ਆਪਣੇ ਆਪ ਦੇ ਵਿੱਚ ਵੱਡਾ ਫੈਸਲਾ। ਕੀ ਇਸ ਫੈਸਲੇ ਦੇ ਨਾਲ ਸਮਾਜ ਦੇ ਵਿੱਚ ਤਬਦੀਲੀ ਆਊਗੀ? ਬਹੁਤ ਸਾਰੇ ਸਵਾਲ ਖੜੇ ਜ਼ਰੂਰ ਹੁੰਦੇ ਨੇ, ਪਰ ਸਭ ਤੋਂ ਵੱਡੀ ਖਬਰ ਡੇਲੀ ਪੋਸਟ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਾਸਟਰ ਬਰਜਿੰਦਰ ਸਿੰਘ ਨੂੰ ਆਜੀਵਨ ਕਾਰਾਵਾਸ, ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.